ਮੋਦੀ ਸਾਹਿਬ ਅੱਜ ਤੋਂ 6 ਮਹੀਨੇ ਪਹਿਲਾਂ ਕਹਿਣ ਡੇ, ਮੈਂ ਸਿੰਧੂ ਵਾਲਾ ਪਾਣੀ ਬੰਦ ਕਰ ਦੇਣਾ ਪਾਕਿਸਤਾਨ ਨੂੰ। ਆਪਾਂ ਸਾਰਾ ਪਾਣੀ ਇਕੱਠਾ ਕਰ ਲਾਂਗੇ ਤੇ ਪਾਣੀ ਜਾਊ ਕਿੱਥੇ? ਸਾਰੇ ਡੈਮ ਦੇ ਉੱਤੇ ਕਬਜ਼ਾ ਲਿਆ ਗਿਆ, ਭਾਖੜਾ ਡੈਮ ਦੇ ਉੱਤੇ ਕਬਜ਼ਾ ਲਿਆ ਗਿਆ, ਪਹਿਲਾਂ ਆਪਣੇ ਬੰਦੇ ਬਿਠਾ ਦਿੱਤੇ ਗਏ। ਤੁਸੀਂ ਕਮ ਸੇ ਕਮ ਪਾਕਿਸਤਾਨ ਨੂੰ ਤਬਾਹ ਕਰਨਾ, ਤੁਹਾਡਾ ਦੁਸ਼ਮਣ ਹੈ, ਅਸੀਂ ਵੀ ਤੁਹਾਡੇ ਨਾਲ ਆ, ਅਸੀਂ ਆਪਣੇ ਦੇਸ਼ ਦੇ ਨਾਲ ਖਲੋਤੇ ਆ, ਪਰ ਕਮ ਸੇ ਕਮ ਸਾਨੂੰ ਤੇ ਅਲਰਟ ਕਰ ਦਿਓ ਯਾਰ, ਤੁਹਾਡਾ ਨੁਕਸਾਨ ਹੋਣ ਵਾਲਾ, ਆਪਣਾ ਸਮਾਨ ਸਾਂਭ ਲਓ, ਆਪਦੇ ਬੱਚੇ ਸਾਂਭ ਲਓ। ਤੁਸੀਂ ਇਸ ਕਰਕੇ ਇਹਨਾਂ ਲੋਕਾਂ ਨੂੰ ਅਲਰਟ ਨਹੀਂ ਕੀਤਾ ਵੀ ਅਗਲੇ ਵੀ ਅਲਰਟ ਹੋ ਜਾਣੇ ਸੀ, ਪਰ ਆਪਾਂ ਉਹਨਾਂ ਦਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਕਰਨਾ ਸੀਗਾ। ਮੋਦੀ ਸਾਹਿਬ, ਇੱਕ ਸਿੰਗਲ ਟਵੀਟ ਨਹੀਂ ਆਇਆ ਤੁਹਾਡਾ, ਹਨਾ? ਨਿੱਕੀ ਨਿੱਕੀ ਆ ਮੈਂ ਜਾਪਾਨ ਚੱਲਿਆ, ਮੈਂ ਉੱਥੇ ਚੱਲਿਆ, ਹਰ ਯਾਤਰਾ ਦਾ ਟਵੀਟ ਕਰਨ ਵਾਲੇ, ਤੇ ਕਹੋ ਨਾ ਲੋਕਾਂ ਨੂੰ ਵੀ ਯਾਰ ਤੁਹਾਡੀ ਕੱਲੀ ਕੱਲੀ ਚੀਜ਼ ਦੀ ਮੈਂ ਭਰਪਾਈ ਕਰੂੰਗਾ। ਅੱਜ ਅੰਮ੍ਰਿਤਸਰ ਦੇ ਵਿੱਚ ਕੋਈ ਬੰਬ ਧਮਾਕਾ ਕਰਾ ਦਿਓ, ਕੋਈ ਗ੍ਰਨੇਡ ਚੱਲ ਜਾਵੇ ਤੇ ਨੈਸ਼ਨਲ ਮੀਡੀਆ ਐ ਚਮਕਾ ਚਮਕਾ ਕੇ ਚਲਾਉਂਦਾ। ਆ ਸਾਡੇ ਫਲੱਡ ਕਿਉਂ ਨਹੀਂ ਦਿਖਾਉਣ ਡਿਆ ਯਾਰ? ਖਾਲਿਸਤਾਨੀ ਨੇ, ਮਾੜੇ ਲੋਕ ਨੇ, ਜੇ ਕੋਈ ਚੰਗੀ ਮਤਲਬ ਜੇ ਸੇਵਾ ਵਾਲਾ ਅੱਜ ਨਹੀਂ ਤੁਸੀਂ ਵਿਖਾਉਂਦੇ ਵੀ ਅੱਤਵਾਦੀ ਲੱਗਦੇ ਯਾਰ ਤੁਹਾਨੂੰ, ਇਹਨਾਂ ਨਾਲ ਝਾਤੀ ਮਾਰੋ ਕੱਲੇ ਕੱਲੇ। ਇਹ ਕੋਈ ਮਤਲਬ ਜਾਤ ਪਾਤ ਵੇਖ ਕੇ ਰਾਸ਼ਨ ਵੰਡਣ ਡਏ ਨੇ? ਇਹ ਕੋਈ ਜਾਤ ਪਾਤ ਧਰਮ ਵੇਖ ਕੇ ਸੇਵਾ ਕਰ ਰਹੇ ਨੇ? ਸੈਲੀਬ੍ਰਿਟੀ ਨੇ, ਇੰਟਰਨੈਸ਼ਨਲ ਸੈਲੀਬ੍ਰਿਟੀ ਨੇ, ਉਹ ਪਤਾ ਕਿਉਂ ਨਹੀਂ ਆਉਂਦੇ? ਉਹ ਡਰਦੇ ਨੇ ਕਿ ਪੰਜਾਬੀਆਂ ਦੀ ਮਦਦ ਕਰਨ ਨੂੰ ਸ਼ਾਇਦ ਕੇਂਦਰ ਸਮਝਦਾ ਵੀ ਅੱਤਵਾਦੀਆਂ ਦੀ ਮਦਦ ਕੀਤੀ ਹੈ।
ਇਹਨਾਂ ਡਰ ਪਿਆ ਹੋਇਆ ਉਹਨਾਂ ਦੇ ਮਨ 'ਚ।
ਜਾਨ ਛਡਾਉਂਦੇ ਨੇ ਆਪਣੀ ਵੀ ਤੁਸੀਂ ਦੇਸ਼ ਧਰੋਹੀਆਂ ਦੀ ਮਦਦ ਕੀਤੀ ਹੈ। ਮੇਰਾ ਵੱਸ ਚੱਲੇ ਤੇ ਮੈਂ ਪਾਰ ਵੀ ਇਹੋ ਜਾ ਕੇ ਸੇਵਾ ਕਰਾਂ ਲੋਕਾਂ ਦੀ। ਮੈਨੂੰ ਦੱਸੋ ਪੀਸਿਆ ਕੌਣ ਜਾ ਰਿਹਾ? ਜਨਤਾ। ਉਧਰ ਵੀ ਜਨਤਾ, ਕੋਈ ਮਤਲਬ ਅਫਸਰ ਮਰ ਰਿਹਾ, ਕੋਈ ਲੀਡਰ ਮਰ ਰਿਹਾ। ਰੱਬ ਮੈਨੂੰ ਇੰਨੀ ਤਾਕਤ, ਇੰਨਾ ਹੌਸਲਾ ਤੇ ਇੰਨਾ ਮਤਲਬ ਜਜ਼ਬਾ ਦੇਵੇ ਕਿ ਮੈਂ ਉਧਰ ਜਾ ਕੇ ਵੀ ਇਸ ਤਰ੍ਹਾਂ ਹੀ ਲੋਕਾਂ ਦੀ ਸੇਵਾ ਕਰ ਸਕਦਾ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਅਜਨਾਲਾ ਦੇ ਵਿੱਚ ਅਸੀਂ ਪਹੁੰਚੇ ਹਾਂ, ਮਨਪ੍ਰੀਤ ਮੰਨਾ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਮੰਨਾ ਸਾਹਿਬ, ਅਜਨਾਲਾ ਦੇ ਵਿੱਚ ਦੇਖਣ ਨੂੰ ਮਿਲਿਆ ਸੈਲੀਬ੍ਰਿਟੀਜ਼ ਵੀ ਇੱਥੇ ਹੀ ਨੇ ਤੇ ਨਾਲ ਪੋਲੀਟੀਸ਼ੀਅਨਸ ਵੀ ਇੱਥੇ ਹੀ ਨੇ। ਕੋਈ ਡੇਰਾ ਬਾਬਾ ਨਾਨਕ ਵਾਲੇ ਪਾਸੇ ਨੂੰ ਕੋਈ ਦੇਖਣ ਨੂੰ ਜਿਹੜਾ ਨਹੀਂ ਮਿਲ ਰਿਹਾ ਹੈਗਾ, ਉਧਰਲੇ ਪਾਸੇ ਜ਼ੋਰ ਨਹੀਂ ਹੈਗਾ ਇੰਨਾ।
ਮੇਰਾ ਜ਼ਿਲ੍ਹਾ ਅੰਮ੍ਰਿਤਸਰ ਹੈ ਜੀ, ਤੇ ਮੈਂ ਕੋਸ਼ਿਸ਼ ਕੀਤੀ ਹੈ ਵੀ ਇੱਕ ਤੇ ਹੁੰਦਾ ਵੀ ਵਿਖਾਵਾ ਕਰਨਾ ਵੀ ਹਾਂ ਮੈਂ ਉੱਧਰ ਵੀ ਜਾ ਕੇ ਤੇ ਐਵੇਂ ਬੋਲੀ ਜਾਵਾਂ ਤੇ ਵੀਡੀਓ ਪਾਈ ਜਾਵਾਂ, ਕਮ ਸੇ ਕਮ ਆਪੋ ਆਪਣੇ ਜ਼ਿਲ੍ਹੇ ਤੁਹਾਨੂੰ ਸਾਂਭਣੇ ਪੈਣਗੇ। ਦੂਜੀ ਮੇਰੀ ਬੇਨਤੀ ਹੈ ਕਿ ਇੱਕ ਅਸੀਂ ਇੱਥੇ ਪਿੰਡ ਦੇ ਵਿੱਚ ਇੱਕ ਪੱਕਾ ਅਸੀਂ ਕੈਂਪ ਲਾ ਦਿੱਤਾ ਵੀ ਲਾਗੇ ਲਾਗੇ ਜਿਨ੍ਹਾਂ ਨੂੰ ਲੰਗਰ ਦੀ ਲੋੜ ਹੈ, ਜਿਹਨੂੰ ਕਿਸੇ ਨੂੰ ਤਰਪਾਲ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ, ਪਾਣੀ ਦੀ ਲੋੜ ਹੈ, ਜਿਸ ਸਮਾਨ ਦੀ ਵੀ ਲੋੜ ਹੈ, ਸਾਨੂੰ ਇੱਕ ਦਿਨ ਪਹਿਲਾਂ ਨੋਟ ਕਰਾ ਦਿੱਤਾ ਜਾਵੇ ਤੇ ਅਗਲੇ ਦਿਨ ਜਿਹੜਾ ਉਹ ਪੁੱਜਦਾ ਕਰ ਦਿੱਤਾ ਜਾਊਗਾ। ਔਰ ਲੰਗਰ ਜਿਹੜਾ ਉਹ ਪੱਕਾ ਚੱਲਣ ਡਿਆ ਵਾ, ਭਾਵੇਂ ਪਿੰਡਾਂ 'ਚ ਟਰਾਲੀਆਂ ਭਰ ਭਰ ਕੇ ਮਤਲਬ ਲੈ ਜਾਣ। ਸੋ ਮੇਰੀ ਬੇਨਤੀ ਆ ਵੀ ਡੇਰਾ ਬਾਬਾ ਨਾਨਕ ਜੇ ਕੋਈ ਨਹੀਂ ਪਹੁੰਚਦਾ ਤੇ ਮੇਰੀ ਡਿਊਟੀ ਲਾਓ ਕਿ ਮੈਂ ਉੱਥੇ ਵੀ ਪਹੁੰਚਣ ਨੂੰ ਤਿਆਰ ਹਾਂ, ਪਰ ਮੈਂ ਕਹਿੰਦੇ ਆ ਨਾ ਵੀ ਆਪਣਾ ਘਰ ਹੀ ਪਹਿਲਾਂ ਸਾਂਭ ਲਈਏ, ਵੀ ਜਿਹੜਾ ਮੇਰਾ ਜ਼ਿਲ੍ਹਾ ਵਾ, ਜਿਹੜਾ ਮੇਰਾ ਘਰ ਆ, ਮੈਂ ਉਹਦੇ ਵਿੱਚ ਕੋਸ਼ਿਸ਼ ਕੀਤੀ ਹੈ ਤੇ ਹਰ ਬੰਦੇ ਨੂੰ ਆਪਣਾ ਆਪਣਾ ਐਫਰਟ ਕਰਨਾ ਚਾਹੀਦਾ। ਔਰ ਮੇਰੀ ਤੁਹਾਡੇ ਚੈਨਲ ਦੇ ਰਾਹੀਂ ਬੇਨਤੀ ਹੈ ਕਿ ਇਹ ਪਾਣੀ ਉਤਰ ਜਾਣਾ। ਬਹੁਤ ਸਾਰੇ ਲੋਕ ਇਹੋ ਜਿਹੇ ਵੀ ਨੇ ਵੀ ਜਿਹੜੇ ਮਤਲਬ ਹਮਦਰਦੀ ਇਕੱਲੀ ਕਰ ਰਹੇ ਨੇ ਵੀ ਹਾਂ ਇਹਨਾਂ ਲੋਕਾਂ ਦਾ, ਉਸ ਤੋਂ ਬਾਅਦ ਵੀ ਇਹਨਾਂ ਨੂੰ ਸਾਂਭਣਾ ਪੈਣਾ। ਜਗ੍ਹਾ ਮਿੱਟੀ ਦੇ ਉੱਤੇ ਜਿਹੜੀ ਉਹ ਗਾਰ ਇੰਨੀ ਇੰਨੀ ਚੜ੍ਹ ਜਾਣੀ ਆ, ਪੈਲੀਆਂ ਮਤਲਬ ਇਹਨਾਂ ਨੂੰ ਠੀਕ ਕਰਨੀਆਂ ਪੈਣੀਆਂ ਨੇ। ਅਸੀਂ ਤਾਂ ਉਹਦੇ ਲਈ ਵੀ ਸੇਵਾ ਲੋਕਾਂ ਨੂੰ ਲਾਵਾਂਗੇ, ਕੋਈ ਟਰੈਕਟਰ ਲੈ ਕੇ ਆਵੇ, ਡੀਜ਼ਲ ਅਸੀਂ ਪਾ ਦਾਂਗੇ, ਜੇ ਟਰੈਕਟਰ ਦਾ ਕਿਸੇ ਨੇ ਕਿਰਾਇਆ ਲੈ ਕੇ ਆਉਣਾ ਤੇ ਉਹ ਆਵੇ, ਜੇ ਮਹੀਨਾ ਵੀ ਡੇਰਾ ਲਾਉਣਾ ਪਿਆ ਤੇ ਇੱਥੇ ਲਾਵਾਂਗੇ। ਅਸੀਂ ਇੱਕ ਪੱਕਾ ਜਿਹੜਾ ਉਹ ਡੇਰਾ ਇੱਥੇ ਲਾਇਆ। ਔਰ ਥਾਂ ਥਾਂ ਤੇ ਮੈਂ ਵੀ ਨਹੀਂ ਨਾ ਕਰ ਸਕਦਾ, ਫਿਰ ਉੱਧਰ ਸੁਲਤਾਨਪੁਰ ਲੋਧੀ ਵੱਲ ਵੀ ਹੈ, ਸ਼ਾਹਕੋਟ ਵਾਲੇ ਪਾਸੇ ਵੀ, ਕਿੱਥੇ ਕਿੱਥੇ ਮੈਂ ਭੱਜ ਸਕਦਾ। ਜ਼ਿੰਮੇਵਾਰੀ ਇੱਕ ਨਿਭਾ ਲਓ। ਮੈਂ ਤੁਹਾਡੇ ਆਉਣ ਤੋਂ ਪਹਿਲਾਂ ਇੱਕ ਗੱਲ ਕਰਦਾ ਸੀਗਾ, ਸਰਪੰਚ ਸਾਹਿਬ ਨਾਲ ਮੈਂ ਲੱਗਾ ਸੀਗਾ ਕਿ ਇੱਕ ਜੇ ਮੰਨ ਲਓ ਕੋਈ ਐਗਜ਼ਾਮਪਲ ਆ, ਪੈਸਾ ਨਹੀਂ ਅਸੀਂ ਕਿਸੇ ਕੋਲ ਫੜਦੇ, ਕਿ 10,000 ਰੁਪਈਆ ਵੀ ਕੋਈ ਦਿੰਦਾ ਤੇ ਜੇ ਤੇ ਉਹ ਕੱਲਾ 10,000 ਰੁਪਈਆ 100-100 ਰੁਪਈਆ 100 ਘਰਾਂ ਦੇ ਵਿੱਚ ਦੇਣਾ ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ। ਅਸੀਂ ਇਸ ਤੋਂ ਬਾਅਦ ਵੀ ਕੁਛ ਇਹੋ ਜਿਹਾ ਪ੍ਰੋਗਰਾਮ ਕਰਾਂਗੇ, ਇਹੋ ਜਿਹੀ ਮਤਲਬ ਰੂਪਰੇਖਾ ਤਿਆਰ ਕਰਾਂਗੇ ਕਿ ਜਦੋਂ ਵੀ ਇੱਥੇ ਘਰਾਂ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਇਆ, ਬੱਚਿਆਂ ਦੀਆਂ ਕਿਤਾਬਾਂ, ਸਕੂਲ ਦੇ ਬਸਤੇ ਸਾਰੇ ਖਰਾਬ ਹੋ ਗਏ ਹੋਣੇ ਆ, ਬੈੱਡ ਲੋਕਾਂ ਦੇ ਖਰਾਬ ਹੋ ਗਏ ਹੋਣੇ ਆ, ਬਿਸਤਰੇ ਲੋਕਾਂ ਦੇ, ਕਿਉਂਕਿ ਕਈ ਸਮਾਨ ਕੱਢਣ ਦਾ ਮੌਕਾ ਹੀ ਨਹੀਂ ਮਿਲਿਆ। ਪ੍ਰਸ਼ਾਸਨ ਦੀ ਨਲਾਇਕੀ, ਉਹਨੂੰ ਪਤਾ ਸੀਗਾ ਇਹ ਹੜ੍ਹ ਆਉਣਾ ਤੇ ਲੋਕੀ ਆਪਣੇ ਸਮਾਨ ਹੀ ਸਾਂਭ ਲੈਂਦੇ, ਇਹ ਮੌਕਾ ਹੀ ਨਹੀਂ ਦਿੱਤਾ ਗਿਆ, ਲੋਕਾਂ ਦੇ ਸਮਾਨ ਖਰਾਬ ਹੋ ਗਏ ਆ। ਅਸੀਂ ਕੋਸ਼ਿਸ਼ ਕਰਾਂਗੇ ਵੀ ਮੇਰੀ ਜਿੰਨੀ ਕਪੈਸਿਟੀ ਆ, ਇੱਕ ਘਰ, ਦੋ ਘਰ, 10 ਘਰ ਵੀ, ਉਹਨਾਂ ਦਾ ਪੂਰੀ ਤਰ੍ਹਾਂ ਜਿਹੜਾ ਉਹ ਮਤਲਬ ਲੋੜ ਹੈ ਜਿਹੜੀ ਪੂਰੀ ਕਰ ਦਿੱਤੀ ਜਾਵੇ। ਔਰ ਵੱਡੀ ਗੱਲ ਤੁਹਾਡੇ ਸਾਹਮਣੇ ਆ, ਇਹਨਾਂ ਦੀ ਵੀ ਪੈਲੀ ਇੱਥੇ, ਇਹ ਸਾਰੇ ਤੁਹਾਡੇ ਵੀ ਅੱਜ ਕੱਲ੍ਹ, ਤੇ ਕਿੱਡੀ ਖੁਸ਼ੀ ਦੇ ਨਾਲ ਮਤਲਬ ਉਹ ਸੇਵਾ ਕਰ ਰਹੇ ਨੇ ਵੀ ਸਾਰਾ ਕੁਝ ਛੱਡ ਕੇ ਵੀ ਜੇ ਬਿਪਤਾ ਆ ਗਈ ਆ ਤੇ ਅਸੀਂ ਸੇਵਾ ਕਰਨੀ ਹੈ। ਸੋ ਮਤਲਬ ਇਹ ਜਜ਼ਬਾ ਹੈ, ਸਾਰਿਆਂ ਦੇ ਜਜ਼ਬੇ ਨੂੰ ਸਲਾਮ ਹੈ। ਔਰ ਦੂਜੀ ਮੇਰੀ ਹਰ ਪਿੰਡ 'ਚ ਜਿੱਥੇ ਜਿੱਥੇ ਵੀ ਲੋਕ ਸੇਵਾ ਕਰ ਰਹੇ ਆ, ਮੇਰੀ ਇੱਕ ਸਾਰੇ ਹਰ ਪਿੰਡ ਦੇ ਵਿੱਚ ਧੜੇ ਹੁੰਦੇ ਨੇ, 1, 2, 3, ਕਮ ਸੇ ਕਮ ਇਹਨਾਂ ਦਿਨਾਂ 'ਚੋਂ ਸਾਰਾ ਕੁਝ ਭੁਲਾ ਕੇ ਜਿਹੜਾ ਵੀ ਬੰਦਾ ਲੱਗਾ ਵਾ ਉਹਨੂੰ ਸਿੱਧੀ ਅਪਰੋਚ ਕਰਨੀ ਚਾਹੀਦੀ ਹੈ ਵੀ ਭਾਈ ਇੱਥੇ ਲੋੜ ਹੈ, ਲੋੜਵੰਦ ਦੀ ਮਦਦ ਕਰਨੀ ਹੈ ਜਿਹੜੀ, ਉਹਦੇ ਵਿੱਚ ਕੋਈ ਵਿਤਕਰਾ ਨਹੀਂ ਹੈਗਾ, ਜਿੱਥੇ ਜੋ ਮਰਜ਼ੀ ਮਤਲਬ ਲੈ ਲਿਆ ਜਾਵੇ। ਔਰ ਦੂਜੀ ਇੱਕ ਥਾਂ ਤੇ ਮੇਰੇ ਵੇਖਣ ਨੂੰ ਆ ਰਿਹਾ ਕਿ ਲੋਕ ਜਦੋਂ ਮੇਨ ਰੋਡ ਤੇ ਟਰਾਲੀਆਂ ਲੈ ਕੇ ਜਾਂਦੇ ਆ ਨਾ, ਬਾਰ-ਬਾਰ ਉਹੀ ਲੋਕ ਸਮਾਨ ਲੈ ਕੇ ਜਾਈ ਜਾਂਦੇ ਆ ਸੇਮ। ਪਰ ਮੇਰਾ ਬਹੁਤ ਸਾਰੇ ਲੋਕ ਉਹਨਾਂ ਨੂੰ ਗਾਲਾਂ ਕੱਢਦੇ ਨੇ ਹਨਾ ਵੀ ਇਹ ਕਿਉਂ ਲੈ ਗਏ ਜੀ, ਮਤਲਬ ਇਹ ਲੁੱਟਣ ਡਏ ਨੇ। ਮੇਰੀ ਇਹੋ ਜਿਹੀ ਕੋਈ ਮਨਸ਼ਾ ਨਹੀਂ ਹੈਗੀ। ਮੈਂ ਕੋਵਿਡ 'ਚ ਕੰਮ ਕੀਤਾ ਸੀ, ਸਾਨੂੰ ਪਤਾ ਸੀ, ਅਸੀਂ ਨਾ ਹੈਲਪਲਾਈਨ ਨੰਬਰ ਜਾਰੀ ਕੀਤੇ ਸੀ ਔਰ ਦਿਨ ਦੇ ਵਿੱਚ 5-5 ਹਜ਼ਾਰ ਕਾਲ ਆਉਂਦੀ ਸੀ 6 ਨੰਬਰਾਂ ਦੇ ਉੱਤੇ, ਔਰ ਉਹਦੇ ਵਿੱਚ ਫੈਮਿਲੀ ਮੈਂਬਰ 4 ਫੋਨ ਹੁੰਦੇ ਆ ਘਰ 'ਚ, ਉਹ ਚਾਰੇ ਹੀ ਅੱਡੋ ਅੱਡ ਫੋਨ ਕਰਾ ਦਿੰਦੇ ਸੀ। ਅਸੀਂ ਤਾਂ ਵੀ ਉਹਨਾਂ ਨੂੰ ਪਤਾ ਹੁੰਦਿਆਂ ਵੀ ਚਾਰ ਚਾਰ ਕਿੱਟਾਂ ਦਿੰਦੇ ਨੇ ਵੀ ਯਾਰ ਇਹ ਕੋਈ ਸੋਨਾ ਥੋੜ੍ਹੀ ਹੈ, ਜੇ ਇਕੱਠਾ ਵੀ ਕਰ ਲਿਆ ਉਹਨਾਂ ਤੇ ਫਿਰ ਕੀ, ਉਸ ਤੋਂ ਬਾਅਦ ਉਹਨਾਂ ਦੀਆਂ ਦਿਹਾੜੀਆਂ ਲੱਗਣੀਆਂ। ਸਭ ਤੋਂ ਦਿੱਕਤ ਜਿਹੜੀ ਉਹ ਮਜ਼ਦੂਰਾਂ ਨੂੰ ਆ ਰਹੀ ਹੈ। ਜਿਹੜੇ ਲੋਕ ਜੇ ਦੋ ਦੋ ਤਿੰਨ ਤਿੰਨ ਵਾਰੀ ਲੈ ਵੀ ਰਹੇ ਆ ਨਾ, ਉਹਨਾਂ ਨੂੰ ਆਪਣਾ ਭਵਿੱਖ ਜਿਹੜਾ ਉਹ ਖਤਰੇ ਹੀ ਨਜ਼ਰ ਆਉਂਦਾ ਕਿ ਯਾਰ ਅੱਗੋਂ ਦਿਹਾੜੀ ਨਾ ਲੱਗੀ, ਇਸ ਕਰਕੇ ਲੈ ਵੀ ਜਾਂਦੇ ਯਾਰ ਦੋ ਦੋ ਤਿੰਨ, ਤੁਸੀਂ ਤੇ ਵੰਡਣ ਹੀ ਆਏ ਹੋ ਨਾ ਫਿਰ, ਮਤਲਬ ਜੇ ਇਹਨੂੰ ਵਧਾ ਕੇ ਵੀ ਆਪਾਂ ਕਿੱਥੇ ਲੈ ਜਾਵਾਂਗੇ। ਸੋ ਇਹਨਾਂ ਚੀਜ਼ਾਂ ਦੇ ਉੱਤੇ ਜੇ ਕੋਈ ਲੈ ਵੀ ਗਿਆ, ਜੇ ਕੋਈ ਮੰਗਣ ਵੀ ਆ ਗਿਆ, ਤੇ ਉਹਦੇ ਉੱਤੇ ਤੁਹਾਨੂੰ ਇਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਔਰ ਮੈਂ ਬਹੁਤ ਸਾਰੇ ਘਰਾਂ ਦੇ ਵਿੱਚ ਗਿਆ, ਕੱਲ੍ਹ ਇੱਥੇ ਤੂੜੀ ਸਾਡੇ ਦੇਣ ਆਏ ਸੀ ਤੇ ਇੱਕ ਭਾਊ ਨੂੰ ਤੂੜੀ ਬੜੀ ਚਾਹੀਦੀ ਸੀ, ਉਹ ਸ਼ਰਮ ਦਾ ਮਾਰਾ ਮੰਗ ਹੀ ਨਹੀਂ ਸੀ ਰਿਹਾ। ਵੀ ਚੰਗੇ ਭਲੇ ਘਰਾਂ ਦੇ ਲੋਕ ਨੇ, ਉਹ ਮੰਗਣਾ ਵੀ ਮਤਲਬ ਆਪਣੀ ਹੱਦ ਤੱਕ ਸਮਝਦੇ ਨੇ।
ਇਹ ਮੰਨਦੇ ਵੀ ਇਹ ਸ਼ਰਮ ਕਰਕੇ ਵੀ ਬਹੁਤ ਲਾਸ ਹੋ ਰਿਹਾ।
ਉਹਨਾਂ ਨੂੰ ਮੇਰੀ ਬੇਨਤੀ ਆ ਵੀ ਯਾਰ ਇਹ ਕੋਈ ਦਾਨ ਨਹੀਂ ਹੈਗਾ, ਇੱਕ ਚੀਜ਼ ਨੂੰ ਸਮਝੋ, ਇਹ ਕੋਈ ਦਾਨ ਨਹੀਂ, ਇਹ ਸਾਥ ਹੈ। ਕੱਲ੍ਹ ਇੱਥੇ ਲੰਗਰ ਵਰਤਾਉਣ ਵਾਲੇ ਵੀਰ ਸਾਨੂੰ ਟਰਾਲੀ 'ਚ ਮਿਲੇ, ਉਹ ਸਾਰਾ ਦਿਨ ਖਪਦੇ ਰਹੇ ਤੇ ਅਖੀਰ ਉਹ ਕਹਿੰਦੇ ਭੁੱਖ ਲੱਗੀ ਤੇ ਉਹਨਾਂ ਨੂੰ ਅਸੀਂ ਲੰਗਰ ਖਵਾ ਦਿੱਤਾ, ਮਤਲਬ ਉਹ ਦਾਨ ਦੇ ਦਿੱਤਾ ਉਹਨਾਂ ਨੂੰ। ਇਹੋ ਜਿਹੀ ਮਨਸ਼ਾ ਨਹੀਂ, ਇਹ ਸਾਥ ਹੈ ਇੱਕ ਦੂਜੇ ਦਾ ਕਿ ਕਿਸੇ ਵੱਡੇ ਘਰ ਦੇ ਵਿੱਚ ਵੀ ਕਿਸੇ ਵੇਲੇ ਕਿਸੇ ਚੀਜ਼ ਦੀ ਕਮੀ ਹੋ ਸਕਦੀ ਤੇ ਕਿਸੇ ਕੋਲੋਂ ਉਹ ਮੰਗ ਹੀ ਸਕਦਾ ਹੈ ਨਾ, ਉਹਦਾ ਟਾਈਮ ਸਾਰਿਆ ਹੀ ਜਾ ਸਕਦਾ ਹੈ ਨਾ। ਫਿਰ ਇਹਦੇ ਵਿੱਚ ਇਹ ਕਿਹੜੀ ਗੱਲ ਆ, ਮੈਂ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ ਵੀ ਬਹੁਤ ਵੱਡਾ ਕਿਸੇ ਦਾ ਘਰ ਹੋਵੇ ਉਹ ਨਾ, ਉਹਦੇ ਘਰ ਕੋਈ ਮੇਲ ਮੈਂਬਰ ਹੀ ਨਾ ਹੋਵੇ ਜਾਂ ਕੋਈ ਡਰਾਈਵਰ ਹੀ ਨਾ ਹੋਵੇ ਤੇ ਕਿਸੇ ਨੇ ਸਕੂਲ ਛੱਡਣ ਜਾਣਾ ਹੋਵੇ ਤੇ ਨਾਲ ਦਾ ਗੁਆਂਢੀ ਵੀ ਛੱਡ ਆਉਂਦਾ ਯਾਰ, ਛੋਟੇ ਘਰ ਵਾਲਾ ਵੀ। ਤੇ ਫਿਰ ਇਹੋ ਜਿਹਾ ਸਾਥ ਹੀ ਹੈ ਨਾ ਇੱਕ ਦੂਜੇ ਦਾ, ਉਹ 'ਚ ਕੀ ਆਪਣਾ ਨਿਆਣਾ ਮਤਲਬ ਕੋਈ ਜੂਠਾ ਹੋ ਜਾਣਾ ਵੀ ਕੀ ਹੋ ਜਾਣਾ ਉਹਨੂੰ। ਸੋ ਇਹਨਾਂ ਚੀਜ਼ਾਂ ਤੋਂ ਹਟ ਕੇ ਇੱਕ ਦੂਜੇ ਦੀ ਸੇਵਾ ਕਰਨੀ ਚਾਹੀਦੀ ਆ ਔਰ ਜਿੱਥੋਂ ਤੱਕ ਹੋ ਸਕਦੀ ਆ, ਜਿੰਨੀ ਲੋੜ ਆ, ਮੈਂ ਫਿਰ ਕਹਿੰਦਾ ਮੇਨ ਲੋੜ ਇਸ ਵੇਲੇ ਕੱਚੇ ਘਰ ਨੇ ਲੋਕਾਂ ਦੇ, ਤਰਪਾਲਾਂ ਦੀ ਲੋੜ ਹੈ, ਹਨਾ, ਰਾਸ਼ਨ ਰਸਦ ਵੈਸੇ ਹੀ ਬਹੁਤ ਆ ਰਹੀ ਹੈ, ਪਾਣੀ ਬਹੁਤ ਦੁਨੀਆ ਲੈ ਕੇ ਆ ਰਹੀ ਹੈ ਔਰ ਬ੍ਰੈਡਸ ਬਹੁਤ ਆ ਰਹੀਆਂ ਨੇ। ਅੱਗੋਂ ਦਵਾਈ ਦੀ ਲੋੜ ਪੈਣੀ ਹੈ, ਤਰਪਾਲਾਂ ਦੀ ਲੋੜ ਹੈ। ਅੱਗੋਂ ਜਿਹੜੇ ਘਰਾਂ ਦੇ ਵਿੱਚ ਗੁਜ਼ਰ ਬਸਰ ਨਹੀਂ, ਉਹਨਾਂ ਦਾ ਸਮਾਨ ਜਿਹੜਾ ਖਰਾਬ ਹੋ ਗਿਆ, ਉਹ ਟੀਵੀ ਹੈ, ਫਰਿੱਜ ਹੈ, ਉਹੋ ਜਿਹੇ ਘਰਾਂ ਦੇ ਵਿੱਚ ਵੀ ਉਸ ਤੋਂ ਬਾਅਦ ਵੀ ਮਹੀਨਾ ਧਿਆਨ ਦੇਣਾ ਪੈਣਾ। ਔਰ ਸਾਰੀ ਮੈਂ ਤੁਹਾਨੂੰ ਇੱਕ ਚੀਜ਼ ਦੀ ਮੈਨੂੰ ਮਤਲਬ ਬਹੁਤ ਦੁੱਖ ਲੱਗਦਾ ਵੀ ਹੜ੍ਹਾਂ ਨੂੰ ਸਾਂਭਿਆ ਜਾ ਸਕਦਾ ਸੀਗਾ।
ਉਹੀ ਜਿਵੇਂ ਕਹਿੰਦੇ ਆ ਵੀ ਮੈਨ ਮੇਡ ਫਲੱਡ ਗੱਲ ਵੀ ਉੱਡੀ ਸੀਗੀ ਇਹ।
ਮੈਂ ਤੇ ਕਹਿੰਦਾ ਮੈਨ ਮੇਡ, ਮੈਂ ਹੀ ਪਹਿਲੇ ਦਿਨ ਕਿਹਾ ਸੀਗਾ ਜੀ ਮੈਨ ਮੇਡ ਫਲੱਡ ਇਹਨਾਂ ਨੂੰ ਕਹਿ ਸਕਦੇ ਹਾਂ, ਕਿਉਂਕਿ ਮੋਦੀ ਸਾਹਿਬ ਅੱਜ ਤੋਂ 6 ਮਹੀਨੇ ਪਹਿਲਾਂ ਕਹਿਣ ਡੇ ਮੈਂ ਸਿੰਧੂ ਵਾਲਾ ਪਾਣੀ ਬੰਦ ਕਰ ਦੇਣਾ ਪਾਕਿਸਤਾਨ ਨੂੰ, ਆਪਾਂ ਸਾਰਾ ਪਾਣੀ ਇਕੱਠਾ ਕਰ ਲਾਂਗੇ ਤੇ ਪਾਣੀ ਜਾਊ ਕਿੱਥੇ? ਸਾਰੇ ਡੈਮ ਦੇ ਉੱਤੇ ਕਬਜ਼ਾ ਲਿਆ ਗਿਆ, ਭਾਖੜਾ ਡੈਮ ਦੇ ਉੱਤੇ ਕਬਜ਼ਾ ਲਿਆ ਗਿਆ, ਪਹਿਲਾਂ ਆਪਣੇ ਬੰਦੇ ਬਿਠਾ ਦਿੱਤੇ ਗਏ। ਤੁਸੀਂ ਕਮ ਸੇ ਕਮ ਪਾਕਿਸਤਾਨ ਨੂੰ ਤਬਾਹ ਕਰਨਾ, ਤੁਹਾਡਾ ਦੁਸ਼ਮਣ ਹੈ, ਅਸੀਂ ਵੀ ਤੁਹਾਡੇ ਨਾਲ ਆ, ਅਸੀਂ ਆਪਣੇ ਦੇਸ਼ ਦੇ ਨਾਲ ਖਲੋਤੇ ਆ, ਪਰ ਕਮ ਸੇ ਕਮ ਸਾਨੂੰ ਤੇ ਅਲਰਟ ਕਰ ਦਿਓ ਯਾਰ, ਤੁਹਾਡਾ ਨੁਕਸਾਨ ਹੋਣ ਵਾਲਾ, ਆਪਣਾ ਸਮਾਨ ਸਾਂਭ ਲਓ, ਆਪਦੇ ਬੱਚੇ ਸਾਂਭ ਲਓ। ਤੁਸੀਂ ਇਸ ਕਰਕੇ ਇਹਨਾਂ ਲੋਕਾਂ ਨੂੰ ਅਲਰਟ ਨਹੀਂ ਕੀਤਾ ਵੀ ਅਗਲੇ ਵੀ ਅਲਰਟ ਹੋ ਜਾਣੇ ਸੀ, ਪਰ ਆਪਾਂ ਉਹਨਾਂ ਦਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਕਰਨਾ ਸੀਗਾ। ਸੋ ਇਸ ਕਰਕੇ ਮਤਲਬ ਮੇਰੀ ਕੇਂਦਰ ਨੂੰ ਗੁਜ਼ਾਰਿਸ਼ ਆ ਵੀ ਮੋਦੀ ਸਾਹਿਬ, ਇੱਕ ਸਿੰਗਲ ਟਵੀਟ ਨਹੀਂ ਆਇਆ ਤੁਹਾਡਾ, ਹਨਾ, ਨਿੱਕੀ ਨਿੱਕੀ ਆ ਮੈਂ ਜਾਪਾਨ ਚੱਲਿਆ, ਮੈਂ ਉੱਥੇ ਚੱਲਿਆ, ਹਰ ਯਾਤਰਾ ਦਾ ਟਵੀਟ ਕਰਨ ਵਾਲੇ ਤੇ ਕਹੋ ਨਾ ਲੋਕਾਂ ਨੂੰ ਵੀ ਯਾਰ ਤੁਹਾਡੀ ਕੱਲੀ ਕੱਲੀ ਚੀਜ਼ ਦੀ ਮੈਂ ਭਰਪਾਈ ਕਰੂੰਗਾ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਕੋਈ ਬੰਦਾ ਖਾਨਾ ਪੂਰਤੀ ਕਰਨਾ ਹੋਵੇ, ਸੀਐਮ ਸਾਹਿਬ ਆਏ ਇੱਕ ਦਿਨ, ਮੈਨੂੰ ਉਸ ਬੰਦੇ ਨਾਲ ਇੰਨਾ ਮਤਲਬ ਮੈਂ ਇਹ ਗਣਦਾ ਵੀ ਉਹਨੇ ਪੰਜਾਬ ਦਾ ਆਪ ਰੁਪਈਆ ਨਹੀਂ ਖਾਧਾ ਹੋਊਗਾ ਅੱਜ ਤੱਕ।
ਸੀਐਮ ਸਾਹਿਬ ਨੇ ਕਹਿੰਦੇ ਵੀ ਹੈਲੀਕਾਪਟਰ ਵੀ ਦਿੱਤਾ ਵਾ।
ਮੈਂ ਇਸ ਗੱਲ ਨੂੰ ਮੰਨਦਾ ਵਾਂ। ਮੈਨੂੰ ਜੋ ਲੱਗਾ ਕਿ ਸ਼ਾਇਦ ਸਿਹਤ ਵੀ ਉਹਨਾਂ ਦੀ ਨਾ ਸਾਜ਼ ਹੋਵੇ, ਮੈਂ ਇਹਨਾਂ ਚੀਜ਼ਾਂ 'ਚ ਪੈਣਾ ਨਹੀਂ ਚਾਹੁੰਦਾ। ਇਸ ਤੋਂ ਬਾਅਦ ਇੱਕ ਦੂਜੇ ਨੂੰ ਸਵਾਲ ਜਵਾਬ ਜ਼ਰੂਰ ਕਰਾਂਗੇ ਕਿ ਇਹਦੀ ਜ਼ਿੰਮੇਵਾਰੀ ਕਿੱਥੇ ਸੀ। ਇੱਕ ਮੇਰੀ ਸੀਐਮ ਨੂੰ ਰਿਕੁਐਸਟ ਹੈ ਕਿ ਜਿੰਨੀ ਦਲੇਰੀ ਉਹ ਵਿਖਾਉਣ ਡਿਆ ਨਾ, ਕਿ ਮਤਲਬ ਜਿਹੜਾ ਬੰਦਾ ਭ੍ਰਿਸ਼ਟ ਹੈ ਜਾਂ ਜਿਹੜੇ ਬੰਦੇ ਨੂੰ ਮਤਲਬ ਅੰਦਰ ਦੇਣਾ ਤੇ ਨੀਤ ਧਾਰ ਲਈ ਦੇ ਹੀ ਦੇਣਾ, ਇਹਨਾਂ ਫਲੱਡ ਜਿਹੜੇ ਆਏ ਇਹਦੀ ਜਾਂਚ ਹੋਣੀ ਬੜੀ ਜ਼ਿਆਦਾ ਜ਼ਰੂਰੀ ਆ ਵੀ ਕਿੱਥੇ ਕਿੱਥੇ। ਅੱਜ ਭਾਸਕਰ ਦੀ ਖਬਰ ਤੁਸੀਂ ਪੜ੍ਹੋ ਕਿੱਡੀ ਵੱਡੀ ਲੱਗੀ ਹੈ ਵੀ ਕਿੰਨਾ ਪੈਸਾ ਆਇਆ ਤੇ ਡਰੇਨ ਜਿਹੜੀਆਂ ਸਾਫ਼ ਨਹੀਂ ਕੀਤੀਆਂ ਗਈਆਂ, ਮਤਲਬ ਇਹ ਡੀਸਿਲਟਿੰਗ ਨਹੀਂ ਕੀਤੀ ਗਈ ਦਰਿਆਵਾਂ ਦੀ। ਉਹਨਾਂ ਲੋਕਾਂ ਦੇ ਉੱਤੇ ਵੀ ਕਾਰਵਾਈ ਜਿਹੜੀ ਹੋਣੀ ਚਾਹੀਦੀ, ਉਹਨਾਂ ਨੂੰ ਫਾਹੇ ਲਾ ਦੇਣਾ ਚਾਹੀਦਾ ਵੀ ਯਾਰ ਇੰਨੇ ਲੋਕ ਤੁਹਾਡੇ ਕਰਕੇ ਖੱਜਲ ਹੋਣ ਡਏ ਨੇ, ਬੱਚੇ ਪਾਣੀਆਂ ਦੇ ਵਿੱਚ ਫਿਰਦੇ ਨੇ। ਇਹ ਆਸ ਮੈਂ ਸੀਐਮ ਸਾਹਿਬ ਤੋਂ ਜ਼ਰੂਰ ਕਰਦਾ ਵੀ ਜਦੋਂ ਵੀ ਇਹਦਾ ਰਿਜ਼ਲਟ ਹੁਣ 5-7 ਦਿਨਾਂ ਨੂੰ ਸਾਰੀ ਜਾਂਚ ਹੋ ਜਾਣੀ ਆ ਵੀ ਕਿੰਨਾ ਕਿੰਨਾ ਫੰਡ ਆਇਆ, ਕਿੱਥੋਂ ਕਿੱਥੋਂ ਜਿੱਥੇ ਅੱਜ ਤੱਕ ਤੁਹਾਡੇ ਆ ਸਾਰੇ ਜਾਮ ਲੱਗ ਗਏ, ਕਿੱਥੋਂ ਕਿੱਥੋਂ ਸਫਾਈਆਂ ਆ ਡਾਬ ਜਿਹੜੀ ਖੋਲ੍ਹਣ ਵਾਲੀ ਸੀ ਕਿਤੇ ਨਹੀਂ ਖੋਲੀਆਂ, ਇਹਨਾਂ ਲੋਕਾਂ ਨੂੰ ਫਾਹੇ ਲਾਉਣਾ ਚਾਹੀਦਾ। ਮੈਂ ਤੁਹਾਨੂੰ ਦੱਸਦਾ।
ਅੱਛਾ, ਲੱਗਦਾ ਨਹੀਂ ਹੈਗਾ ਕਿ ਪੋਲਿਟਿਕਸ ਜਿਹੜੀ ਹੈ ਇੰਨੀ ਹਾਵੀ ਹੋ ਗਈ ਹੈ, ਕਿਸਾਨ ਜਿਸ ਤਰੀਕੇ ਨਾਲ ਕਹਿੰਦੇ ਪਏ ਨੇ, ਉਹਨਾਂ ਨੂੰ ਹਲੇ ਵੀ ਇਹੀ ਲੱਗਦਾ ਵੀ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਉਹਦਾ ਵਿਰੋਧ ਕੀਤਾ, ਇਸ ਕਰਕੇ ਸਾਡੇ ਫਲੱਡ ਨਹੀਂ ਰੋਕੇ ਗਏ ਹੈਗੇ। ਕਿਸਾਨਾਂ ਦਾ ਇਹ ਵੀ ਦਿਮਾਗ ਦੇ ਵਿੱਚ ਗੱਲਾਂ ਆ ਰਹੀਆਂ ਨੇ।
ਨਹੀਂ, ਮੈਂ ਨਹੀਂ ਇਹਨਾਂ ਚੀਜ਼ਾਂ ਨੂੰ ਮੰਨਦਾ। ਦੂਜੀ ਚੀਜ਼ ਹੈ ਫਲੱਡ ਰੋਕਣ ਲਈ, ਫਲੱਡ ਤੇ ਅਸੀਂ ਰੋਕ ਨਹੀਂ ਸਕੇ, ਪਰ ਕਮ ਸੇ ਕਮ ਇੱਕ ਦੂਜੇ ਦੇ ਨਾਲ ਤੇ ਖਲੋਤੇ ਹੀ ਆ ਨਾ ਯਾਰ। ਪੰਜਾਬ ਨੇ ਬਹੁਤ ਬਿਪਤਾ ਝੱਲੀਆਂ ਪਿੱਛੇ ਜੰਗ ਜਦੋਂ ਮਾਹੌਲ ਬਣਿਆ ਸੀ ਮੋਦੀ ਸਾਹਿਬ ਦੀ ਸੋ ਕਾਲਡ ਜੰਗ, ਨਾ ਜੰਗ ਅਨਾਉਂਸ ਹੋਈ ਤੇ ਨਾ ਬੰਦ ਅਨਾਉਂਸ ਹੋਈ, ਹਨਾ, ਨਾ ਸ਼ੁਰੂ ਹੋਣ ਦੀ ਅਨਾਉਂਸਮੈਂਟ ਹੋਈ। ਉਹਦੇ ਵਿੱਚ ਵੀ ਸਭ ਤੋਂ ਵੱਧ ਸੰਤਾਪ ਜਿਹੜਾ ਉਹ ਪੰਜਾਬ ਨੇ ਝੱਲਿਆ, ਖਾਸ ਕਰਕੇ ਅੰਮ੍ਰਿਤਸਰ ਨੇ ਝੱਲਿਆ। ਅੱਜ ਤੱਕ ਅੰਮ੍ਰਿਤਸਰ ਦਾ ਲੱਕ ਨਹੀਂ ਸਿੱਧਾ ਹੋਣ ਡਿਆ। ਅੰਮ੍ਰਿਤਸਰ, ਗੁਰਦਾਸਪੁਰ ਨਾ ਕੋਈ ਉੱਥੇ ਟੂਰਿਸਟ ਆਉਂਦਾ, ਅੱਜ ਤੱਕ ਲੋਕ ਡਰਦੇ ਨੇ, ਮਾਹੌਲ ਐਡਾ ਮਾੜਾ ਵਿਖਾਇਆ ਜਾਂਦਾ। ਹੋਰ ਵੱਡੀ ਚੀਜ਼ ਦੱਸਾਂ, ਤੁਸੀਂ ਤੇ ਸਾਰੇ ਚੈਨਲ ਇੱਥੇ ਲੈ ਕੇ ਪਹੁੰਚੇ ਹੋ, ਅੱਜ ਅੰਮ੍ਰਿਤਸਰ ਦੇ ਵਿੱਚ ਕੋਈ ਬੰਬ ਧਮਾਕਾ ਕਰਾ ਦਿਓ, ਕੋਈ ਗ੍ਰਨੇਡ ਚੱਲ ਜਾਵੇ ਤੇ ਨੈਸ਼ਨਲ ਮੀਡੀਆ ਐ ਚਮਕਾ ਚਮਕਾ ਕੇ ਚਲਾਉਂਦਾ। ਆ ਸਾਡੇ ਫਲੱਡ ਕਿਉਂ ਨਹੀਂ ਦਿਖਾਉਣ ਡਿਆ ਯਾਰ?
ਲੱਗਦਾ ਨਹੀਂ ਵੀ ਉਹ ਜਾਣ ਕੇ ਨਹੀਂ ਦਿਖਾ ਰਹੇ?
ਪੰਜਾਬ ਨੂੰ ਸਿਰਫ ਬਦਨਾਮ ਕਰਨਾ ਹੈ ਵੀ ਇੱਥੇ ਬੰਬ ਚੱਲ ਗਿਆ, ਇਹ ਅੱਤਵਾਦੀ ਨੇ, ਖਾਲਿਸਤਾਨੀ ਨੇ, ਮਾੜੇ ਲੋਕ ਨੇ। ਜੇ ਕੋਈ ਚੰਗੀ ਮਤਲਬ ਜੇ ਸੇਵਾ ਵਾਲਾ ਅੱਜ ਨਹੀਂ ਤੁਸੀਂ ਵਿਖਾਉਂਦੇ ਵੀ ਆਹ ਅੱਤਵਾਦੀ ਲੱਗਦਾ ਯਾਰ ਤੁਹਾਨੂੰ, ਇਹਨਾਂ ਨਾਲ ਝਾਤੀ ਮਾਰੋ ਹਾਂ। ਕੱਲੇ ਕੱਲੇ ਇਹ ਕੋਈ ਮਤਲਬ ਜਾਤ ਪਾਤ ਵੇਖ ਕੇ ਰਾਸ਼ਨ ਵੰਡਣ ਡਏ ਨੇ, ਇਹ ਕੋਈ ਜਾਤ ਪਾਤ ਧਰਮ ਵੇਖ ਕੇ ਸੇਵਾ ਕਰ ਰਹੇ ਨੇ? ਇਹ ਚੀਜ਼ਾਂ ਸਾਡੀਆਂ ਵਿਖਾਈਆਂ ਨਹੀਂ ਜਾਂਦੀਆਂ, ਸਾਨੂੰ ਬਦਨਾਮ ਕੀਤਾ ਜਾ ਰਿਹਾ। ਔਰ ਵੱਡੀ ਚੀਜ਼, ਕੋਵਿਡ ਦੇ ਵਿੱਚ ਬਹੁਤ ਸਾਰੇ ਐਕਟਰ ਆ ਗਏ ਸੀ, ਕੋਵਿਡ ਦੇ ਵਿੱਚ ਬਹੁਤ ਸਾਰੇ ਸਿੰਗਰ ਆ ਗਏ ਸੀ, ਮਤਲਬ ਹੁਣ ਜਿਹੜੇ ਆਏ ਉਹਨਾਂ ਦਾ ਧੰਨਵਾਦ। ਮੈਂ ਕਹਿੰਦਾ ਉਦੋਂ ਕੋਵਿਡ 'ਚ ਹੋ ਵਿਹਲੇ ਗਏ ਸੀਗੇ ਉਹ, ਹਨਾ? YouTube ਤੇ ਮਾੜਾ ਜਿਹਾ ਬੋਲੋ ਤੇ ਮਿਲੀਅਨਸ ਵਿਊ ਆਉਂਦੇ, ਵਿਹਲੇ ਤੇ ਬੈਠੇ ਹਾਂ ਆਪਾਂ। ਅੱਜ ਵੀ ਲੋੜ ਸੀਗੀ ਯਾਰ। ਔਰ ਵੱਡੇ ਜਿਹੜੇ ਸਟਾਰ ਨੇ, ਜਿਹੜੇ ਦੇਸ਼ ਲੈਵਲ ਦੇ ਨੈਸ਼ਨਲ ਸੈਲੀਬ੍ਰਿਟੀ ਨੇ, ਇੰਟਰਨੈਸ਼ਨਲ ਸੈਲੀਬ੍ਰਿਟੀ ਨੇ, ਉਹ ਪਤਾ ਕਿਉਂ ਨਹੀਂ ਆਉਂਦੇ? ਉਹ ਡਰਦੇ ਨੇ ਕਿ ਪੰਜਾਬੀਆਂ ਦੀ ਮਦਦ ਕਰਨ ਨੂੰ ਸ਼ਾਇਦ ਕੇਂਦਰ ਸਮਝਦਾ ਵੀ ਅੱਤਵਾਦੀਆਂ ਦੀ ਮਦਦ ਕੀਤੀ ਹੈ,
ਉਹ ਮੈਨੂੰ ਡਰ ਪਿਆ ਹੋਇਆ ਉਹਨਾਂ ਦੇ ਮਨ 'ਚ।
ਜਾਨ ਛਡਾਉਂਦੇ ਨੇ ਆਪਣੀ ਵੀ ਤੁਸੀਂ ਦੇਸ਼ ਧਰੋਹੀਆਂ ਦੀ ਮਦਦ ਕੀਤੀ ਹੈ। ਮਤਲਬ ਇਹੋ ਜਿਹਾ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਕ੍ਰੀਏਟ ਕੀਤਾ ਗਿਆ ਔਰ ਇਹੋ ਜਿਹੀ ਪੰਜਾਬੀਆਂ ਦੀ ਪਿਕਚਰ ਜਿਹੜੀ ਦੁਨੀਆ ਭਰ ਦੇ ਵਿੱਚ ਵਿਖਾਈ ਜਾ ਰਹੀ ਹੈ, ਉਹ ਬਹੁਤ ਮੰਦਭਾਗੀ ਹੈ।
ਇਹ ਕਿੱਦਾਂ ਦੇਖਦੇ ਹੋ ਜਿਹੜੇ ਪੰਜਾਬ ਦੇ ਸੈਲੀਬ੍ਰਿਟੀਜ਼ ਨੇ ਉਹ ਅੱਗੇ ਆ ਰਹੇ ਨੇ, ਸੋਸ਼ਲ ਮੀਡੀਆ ਤੇ ਕੋਈ ਪੋਸਟ ਪਾਈ ਜਾਂਦੀ ਹੈ, ਫਿਰ ਉੱਥੇ ਇਕੱਠ ਨਾਲ ਦੀ ਨਾਲ ਹੋ ਜਾਂਦਾ ਵਾ ਵੀ ਹਾਂ ਮਦਦ ਕਰਨ ਦੇ ਲਈ। ਤੁਸੀਂ ਵੀ ਕੋਸ਼ਿਸ਼ ਕਰਦੇ ਪਏ ਹੋ ਇੱਕ ਪਾਸੇ ਵੀ ਹਾਂ ਲੋਕਾਂ ਨੂੰ ਜੋੜ ਕੇ ਦੱਸਿਆ ਜਾਵੇ ਕਿਹੜੇ ਪਾਸੇ ਕਿੰਨੀ ਲੋੜ ਹੈਗੀ ਹੈ।
ਮੇਰੀ ਇੱਕ ਬੇਨਤੀ ਹੈ ਜੀ, ਜਿੰਨੇ ਵੀ ਇੱਥੇ ਲੋਕ ਆਏ ਨੇ, ਮੈਂ ਇੱਕ ਗੱਲ ਕਹਿੰਦਾ ਹੁੰਦਾ ਕਿ ਜ਼ਰੂਰੀ ਤੁਸੀਂ ਕਿਸੇ ਦੀ ਪੈਸੇ ਨਾਲ ਹੈਲਪ ਨਹੀਂ ਕਰ ਸਕਦੇ। ਤੁਸੀਂ ਕਿਸੇ ਦੇ ਨਾਲ ਵੀ ਖਲੋ ਜਾਓ, ਉਹ ਵੀ ਬੜੀ ਵੱਡੀ ਹੈਲਪ ਹੈ। ਤੁਸੀਂ ਕਿਸੇ ਨੂੰ ਹੌਸਲਾ ਦੇ ਦਿਓ, ਉਹ ਵੀ ਬੜੀ ਵੱਡੀ ਹੈਲਪ ਹੈ। ਤੁਸੀਂ ਕਿਸੇ ਦੀ ਕਨੈਕਟੀਵਿਟੀ ਕਰਾ ਦਿਓ ਵੀ ਇਹ ਦੇਣ ਵਾਲੇ ਨੇ, ਮਤਲਬ ਇਹ ਲੈਣ ਵਾਲੇ ਨੇ, ਇੱਕ ਦੂਜੇ ਨੂੰ ਮਿਲਾ ਹੀ ਦਿੱਤਾ, ਇਹ ਵੀ ਬੜੀ ਵੱਡੀ ਸੇਵਾ। ਇੱਕ ਦੂਜੇ ਦੇ ਨਾਲ ਖਿਲਾਉਣਾ, ਇੱਕ ਦੂਜੇ ਨੂੰ ਹੌਸਲਾ ਦੇਣਾ ਹੀ ਬੜੀ ਵੱਡੀ ਸੇਵਾ। ਜਿੱਥੇ ਜਿਹਦੇ ਕੋਲੋਂ ਜਿਹੜੀ ਸੇਵਾ ਨਿਭਾਈ ਜਾਂਦੀ ਹੈ। ਬਹੁਤ ਸਾਰੇ ਆਰਟਿਸਟ ਆ ਰਹੇ ਨੇ, ਉਹ ਲੋਕਾਂ ਨੂੰ ਅਪੀਲ ਕਰ ਰਹੇ ਨੇ ਇੱਥੋਂ ਦਾ, ਕਿਉਂਕਿ ਉਹਨਾਂ ਨੂੰ ਦੁਨੀਆ ਸੁਣਦੀ ਹੈ, ਵੇਖਦੀ ਹੈ। ਉਹਨਾਂ ਦਾ ਵੀ ਬਹੁਤ ਸਾਰਾ ਧੰਨਵਾਦ ਹੈ। ਕਈ ਹੋਰ ਮੈਂ ਤੁਹਾਨੂੰ ਦੱਸਦਾ, ਕਈ ਮੇਰੀ ਨਜ਼ਰ 'ਚ ਵੀ ਬਹੁਤ ਸਾਰੇ ਸਿੰਗਰ ਤੇ ਸੈਲੀਬ੍ਰਿਟੀ ਨੇ ਜਿਹੜੇ ਚੋਰੀ ਛਿਪੇ ਸਮਾਨ ਭੇਜ ਰਹੇ ਨੇ, ਹਨਾ?
ਨਾਮ ਨਹੀਂ ਆ ਰਿਹਾ।
ਸਾਡਾ ਨਾਂ ਨਾ ਲਓ, ਅਸੀਂ ਕਰੋੜ ਦਿੱਤਾ ਜੀ, ਅਸੀਂ ਫਲਾਣਾ ਦਿੱਤਾ ਜੀ, ਆਪਣੇ ਆਪ ਹੀ। ਅਸੀਂ ਕਿਸੇ ਕੋਲ ਇਹੋ ਜਿਹਾ, ਅਸੀਂ ਬਿਨਾਂ ਨਾਂ ਤੋਂ, ਇੱਕ ਹੋਰ ਚੀਜ਼ ਦੱਸਦਾ, ਅਸੀਂ ਬਿਨਾਂ ਨਾਂ ਤੋਂ ਚੀਜ਼ ਨਹੀਂ ਲੈਂਦੇ। ਸਾਨੂੰ ਕੋਈ ਦੱਸ ਕੇ ਵੀ ਜਾਵੇ ਤੇ ਸ਼ਾਮ ਨੂੰ ਅਸੀਂ ਬੋਲਾਂਗੇ ਵੀ ਫਲਾਣਾ ਭਾਊ ਦੇ ਕੇ ਗਿਆ। ਗੁਪਤ ਦਾਨ ਦੇ ਵਿੱਚ ਬੜਾ ਕੁਝ ਹੋ ਜਾਂਦਾ, ਹਨਾ? ਉਹ ਲੋਕ ਵੀ ਸਾਹਮਣੇ ਕਿਉਂ ਨਹੀਂ ਆ ਰਹੇ ਵੀ ਕਿਤੇ ਏਜੰਸੀਜ਼ ਦਾ ਸ਼ਿਕਾਰ ਨਾ ਹੋ ਜਾਈਏ ਵੀ ਤੁਸੀਂ ਇਹਨਾਂ ਲੋਕਾਂ ਦੀ ਮਦਦ ਕਰ ਰਹੇ ਹੋ। ਇਹੋ ਜਿਹਾ ਮਾਹੌਲ ਜਿਹੜਾ ਕ੍ਰੀਏਟ ਕੀਤਾ ਗਿਆ, ਇਸ ਤਰ੍ਹਾਂ ਨਹੀਂ ਚਾਹੀਦਾ। ਬਹੁਤ ਵੱਡਾ ਵਿਤਕਰਾ।
ਹਾਂ, ਇੱਕ ਕਹਿੰਦੇ ਵੀ ਪੰਜਾਬ ਦੇ ਨਾਲ ਪੰਜਾਬ ਖੜ੍ਹ ਜਾਂਦਾ, ਪੰਜਾਬ ਦੇ ਨਾਲ ਹੋਰ ਨਹੀਂ ਖੜਦਾ। ਹਾਲਾਂਕਿ ਪੰਜਾਬ ਬਾਕੀ ਸਟੇਟਸ ਦੇ ਨਾਲ ਖੜ੍ਹ ਜਾਂਦਾ ਆ। ਹਲੇ ਤੱਕ ਕਿਸੇ ਸਟੇਟ ਤੋਂ ਆਵਾਜ਼ ਨਹੀਂ ਆਈ ਵੀ ਅਸੀਂ ਆ ਰਹੇ ਹਾਂ ਤੁਹਾਡੀ ਮਦਦ ਕਰਨ ਦੇ ਲਈ।
ਪੰਜਾਬ ਦੇ ਨਾਲ ਪੰਜਾਬ ਕਿਉਂ ਖੜਦਾ? ਪੰਜਾਬ ਤੇ ਸੀਰੀਆ ਦੇ ਨਾਲ ਵੀ ਖੜ ਜਾਂਦਾ, ਹਨਾ? ਪੰਜਾਬ ਤੇ ਕਿਸੇ ਸਟੇਟ 'ਚ ਵੀ ਕੁਝ ਵੀ ਹੋਵੇ ਮਤਲਬ ਖੜ ਜਾਂਦਾ। ਇਨਸਾਨੀਅਤ ਇਹ ਹੋਣੀ ਚਾਹੀਦੀ ਆ। ਮੇਰੀ ਗੱਲ ਜਿਹੜੀ ਉਹ ਦੇਸ਼ ਭਗਤਾਂ ਨੂੰ ਨਹੀਂ, ਮੋਦੀ ਭਗਤਾਂ ਨੂੰ ਬੜੀ ਮਾੜੀ ਲੱਗੂਗੀ।
ਮੋਦੀ ਭਗਤਾਂ ਨੂੰ ਕਾਹਤੋਂ?
ਮੇਰਾ ਵੱਸ ਚੱਲੇ ਤੇ ਮੈਂ ਪਾਰ ਵੀ ਇਹੋ ਜਾ ਕੇ ਸੇਵਾ ਕਰਾਂ ਲੋਕਾਂ ਦੀ। ਮੈਨੂੰ ਦੱਸੋ ਪੀਸਿਆ ਕੌਣ ਜਾ ਰਿਹਾ? ਜਨਤਾ। ਉਧਰ ਵੀ ਜਨਤਾ, ਕੋਈ ਮਤਲਬ ਅਫਸਰ ਮਰ ਰਿਹਾ, ਕੋਈ ਲੀਡਰ ਮਰ ਰਿਹਾ। ਰੱਬ ਮੈਨੂੰ ਇੰਨੀ ਤਾਕਤ, ਇੰਨਾ ਹੌਸਲਾ ਤੇ ਇੰਨਾ ਮਤਲਬ ਜਜ਼ਬਾ ਦੇਵੇ ਕਿ ਮੈਂ ਉਧਰ ਜਾ ਕੇ ਵੀ ਇਸ ਤਰ੍ਹਾਂ ਹੀ ਲੋਕਾਂ ਦੀ ਸੇਵਾ ਕਰ ਸਕਦਾ। ਇਹ ਮੈਂ ਆਪਣੇ ਮਨ ਦੇ ਵਿੱਚ ਲੈ ਕੇ ਚੱਲਦਾ। ਫਿਰ ਕੀ ਯਾਰ, ਲੋਕ ਉਧਰ ਹੀ ਨੇ ਨਾ, ਸਾਡੇ ਹੀ ਜੀ ਨੇ ਨਾ, ਸਾਡੇ ਤੋਂ ਹੀ ਪਾਰਟੀਸ਼ਨ ਹੋਈ ਉਹਨਾਂ ਦੀ, ਸਾਡੇ ਹੀ ਵੱਡੇ ਵਡੇਰੇ, ਸਾਡੇ ਹੀ ਰਿਸ਼ਤੇਦਾਰ ਨੇ ਸਾਰੇ। ਇਹ ਕਿਤੇ ਵੀ ਹੋਵੇ ਕਿ ਦੁਸ਼ਮਣ ਦੇਸ਼ ਦੀ ਭਾਈ ਕਨ੍ਹਈਆ ਜੇ ਪਾਣੀ ਉਹ ਮਤਲਬ ਕਿਸੇ ਨੂੰ ਵੇਖ ਕੇ ਪਿਆਉਂਦੇ ਸੀਗੇ?
ਵੀ ਇਹ ਸਾਡਾ ਸਿੰਘ ਆ ਕਿ ਮਤਲਬ ਸਾਡੇ ਬੰਦੇ ਮਾਰਨ ਵਾਲਾ ਵਾ। ਸੋ ਮਤਲਬ ਸੋਚ ਇਹ ਲੈ ਕੇ ਚੱਲਣੀ ਚਾਹੀਦੀ। ਉਹ ਬਹੁਤ ਵੱਡੇ ਮਤਲਬ ਸਾਡੇ ਪੀਰ ਪੈਗੰਬਰ ਦੇਵੀ ਦੇਵਤੇ ਨੇ। ਮੈਂ ਮਤਲਬ ਇਹ ਸੋਚ ਸੀ ਵੀ ਜੇ ਉੱਧਰ ਵੀ ਹੜ੍ਹ ਆ ਗਿਆ, ਮੋਦੀ ਸਾਹਿਬ ਵੈਸੇ ਤੇ 10,000 ਕਰੋੜ ਰੁਪਈਆ ਨੇਪਾਲ ਗਿਆ, ਫਲਾਣੀ ਥਾਂ ਤੇ ਗਿਆ, ਬਰਮਾ 'ਚ ਗਿਆ, ਲੋੜ ਪਈ ਹੈ ਤੇ ਫਿਰ ਕੀ ਆ ਯਾਰ, ਪਾਰ ਵੀ ਜੇ ਨਹੀਂ ਕੁਛ ਹੈਗਾ ਤੇ ਉੱਧਰ ਵੀ ਰਾਸ਼ਨ ਜਾਣਾ ਚਾਹੀਦਾ ਸੀ, ਉੱਧਰ ਵੀ ਸਾਰਾ ਕੁਝ ਜਾਣਾ ਚਾਹੀਦਾ ਸੀ। ਤੇ ਇੱਕ ਮੇਰੀ ਹੋਰ ਤੁਹਾਡੇ ਰਾਹੀਂ ਬੇਨਤੀ ਆ ਵੀ ਪਾਣੀ ਸਾਡੇ ਕੋਲ ਬੜਾ ਹੋ ਗਿਆ, ਹਰਿਆਣਾ ਤੇ ਰਾਜਸਥਾਨ ਵਾਲੇ ਡਿਮਾਂਡ ਕਰਦੇ ਰਹਿੰਦੇ ਨੇ, ਲੈ ਜਾਓ ਜਿੰਨਾ ਪਾਣੀ ਚਾਹੀਦਾ ਯਾਰ, ਸੰਤਾਪ ਵੀ ਤੇ ਅਸੀਂ ਝੱਲਦੇ ਆ ਨਾ।
ਅੱਛਾ, ਇੱਕ ਹੋਰ ਚੀਜ਼ ਪੁੱਛਣਾ ਚਾਹੁੰਦਾ ਪਿਆ ਸੀਗਾ ਵੀ ਜਿਵੇਂ ਰਾਸ਼ਨ ਦੀ ਗੱਲ ਚੱਲਦੀ ਪਈ, ਹਾਲਾਂਕਿ ਤੁਸੀਂ ਕਿਹਾ ਵੀ ਸੀਐਮ ਸਾਹਿਬ ਬਹੁਤ ਵਧੀਆ ਕੰਮ ਕਰਦੇ ਪਏ ਨੇ, ਲੇਕਿਨ ਕਹਿੰਦੇ ਜਿਹੜੇ ਜਗ੍ਹਾ ਦੇ ਉੱਤੇ ਰਾਸ਼ਨ ਸਿੱਟ ਕੇ ਗਿਆ ਹੈਲੀਕਾਪਟਰ, ਉਹ ਤਾਂ ਗਿੱਲਾ ਹੀ ਹੋਗਾ ਕਈ ਜਗ੍ਹਾ ਤੇ, ਕਈ ਜਗ੍ਹਾ ਤੇ ਪਹੁੰਚ ਨਹੀਂ ਰਿਹਾ ਹੈਗਾ ਲੋਕਾਂ ਤੱਕ।
ਮੈਂ ਰਾਸ਼ਨ ਵੱਲੋਂ ਕੁਝ ਨਹੀਂ ਕਹਿ ਰਿਹਾ ਜੀ, ਵਧੀਆ ਕੰਮ ਕੀਤਾ। ਮੈਂ ਤੇ ਇਹ ਕਹਿ ਰਿਹਾ ਕਿ ਮੇਰੀ ਨਜ਼ਰ ਦੇ ਵਿੱਚ ਇਹ ਹੈ ਕਿ ਸੀਐਮ ਨੇ ਜਿੰਨੇ ਵੀ ਬੰਦੇ ਜਿਨ੍ਹਾਂ ਨੂੰ ਕੋਈ ਹੱਥ ਨਹੀਂ ਸੀ ਪਾਉਂਦਾ ਉਹਨਾਂ ਨੂੰ ਹੱਥ ਪਾਇਆ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਉਹਨਾਂ ਨੂੰ ਫੜਿਆ, ਜਿੰਨਾਂ ਤੋਂ ਕੋਈ ਆਸ ਹੀ ਨਹੀਂ ਸੀ ਵੀ ਉਹ ਬੰਦੇ ਫੜ ਲਏ ਜਾਣੇ ਨੇ। ਮੈਂ ਇਸ ਕਰਕੇ ਉਸ ਬੰਦੇ ਦੀ ਕਦਰ ਕਰਦਾ ਵਾਂ। ਪਰ ਇਸ ਸਿਸਟਮ ਦੇ ਉੱਤੇ ਇਸ ਵੇਲੇ ਸਾਰਾ ਕੁਝ ਫੇਲ ਹੈ, ਲੋਕੀ ਆਪਸ 'ਚ ਹੀ ਇੱਕ ਦੂਜੇ ਦਾ ਜਿਹੜਾ ਉਹ ਸਾਥ ਦੇ ਰਹੇ ਨੇ, ਨਹੀਂ ਪਹੁੰਚ ਸਕਦਾ, ਨਹੀਂ ਪਹੁੰਚਿਆ ਜਾ ਸਕਦਾ। ਮਤਲਬ ਮੈਂ ਤੁਹਾਡੀ ਗੱਲਾਂ ਦੇ ਖੁੱਲ੍ਹ ਕੇ ਵੀ ਨਹੀਂ, ਮਤਲਬ ਇੱਥੇ ਮੇਰਾ ਇੱਕ ਮਨਸ਼ਾ ਹੈ ਵੀ ਮੈਂ ਕਿਸੇ ਦੇ ਉੱਤੇ ਕਟਾਸ਼ ਨਹੀਂ ਕਰਨਾ ਚਾਹੁੰਦਾ ਇਸ ਮੂਵਮੈਂਟ ਦੇ ਉੱਤੇ, ਇਸ ਮੌਕੇ ਦੇ ਉੱਤੇ। 5-7 ਦਿਨ ਬਾਅਦ ਜਦੋਂ ਪਾਣੀ ਉਤਰੂਗਾ ਮੇਰੇ ਕੋਲ ਜੋ ਮਰਜ਼ੀ ਬੁਲਾ ਲਿਓ। ਕਾਰਨ ਕੀ ਹੈ ਕਿ ਇਹਨਾਂ ਦੇ ਵਿੱਚ ਕੋਈ ਭਾਜਪਾ ਵਾਲਾ, ਕੋਈ ਅਕਾਲੀ ਦਲ ਵਾਲਾ, ਕੋਈ ਝਾੜੂ ਵਾਲਾ, ਕੋਈ ਕਾਂਗਰਸੀ ਆ। ਮੈਂ ਕਿਸੇ ਦਾ ਦਿਲ ਕਿਉਂ ਦੁਖਾਵਾਂ ਵੀ ਮੈਂ ਕਹਿ ਕੇ ਵੀ ਤੇਰਾ ਲੀਡਰ ਮਾੜਾ ਤੇ ਫਲਾਣਾ। ਮੈਂ ਤਾਂ ਕਹੂੰਗਾ ਸੁਖਬੀਰ ਬਾਦਲ ਵੀ ਜਿੰਦਾਬਾਦ ਆ, ਭਗਵੰਤ ਮਾਨ ਵੀ ਜਿੰਦਾਬਾਦ ਆ, ਹਨਾ, ਉਹ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਵੀ ਜਿੰਦਾਬਾਦ ਆ, ਤੇ ਜਾਖੜ ਸਾਹਿਬ ਵੀ ਜਿੰਦਾਬਾਦ ਆ। ਇਹਨਾਂ 'ਚੋਂ ਮੈਨੂੰ ਕੀ ਪਤਾ ਵੀ ਕੌਣ ਹੈ, ਮੈਂ ਕਿਸੇ ਦਾ ਦਿਲ ਕਿਉਂ ਦੁਖਾਵਾਂ ਵੀ ਅਗਲਾ ਮੇਰੇ ਨਾਲ ਮੂੰਹ ਵੱਟੇ ਵੀ ਅਸੀਂ ਵੀ ਤਾਂ ਭਾਊ ਸੇਵਾ ਕਰਨੇ, ਤੈਨੂੰ ਨਹੀਂ ਦਿਸਣ ਡਿਆ। ਮੈਂ ਕਿਸੇ ਦੀ ਗੱਲ ਨਹੀਂ ਸੁਣਨਾ ਚਾਹੁੰਦਾ। ਇਸ ਤੋਂ ਬਾਅਦ ਇਹਦੇ ਉੱਤੇ ਪੂਰੀ ਚਰਚਾ ਕਰਾਂਗੇ, ਜਦੋਂ ਮਰਜ਼ੀ ਤੁਸੀਂ ਆ ਜਿਓ।
ਬੋਬੀ, ਰਾਹ ਕਿਹੜਾ ਇਧਰੋਂ ਦੀ? ਸਿੱਧਾ ਹੀ ਆ। ਆ ਜੀ ਅੰਦਰਲੇ ਪਾਸੇ। ਇਹਦਾ ਪਾਣੀ ਬਹੁਤ ਜ਼ਿਆਦਾ ਲੱਗਦਾ ਇੱਧਰ। ਪਾਣੀ ਹੈ ਕਿੰਨਾ ਉਰੇ? ਜ਼ਿਆਦੇ ਆ। ਆਉਣੇ ਇੱਧਰ ਨੂੰ। ਲੈ ਬਾਬਾ ਜੀ ਇੱਧਰ ਨੂੰ ਆਉਂਦੇ ਪਏ ਨੇ। ਲੈ ਤੁਸੀਂ ਦੇਖੋ ਬਾਬਾ ਜੀ ਜੋਸ਼ ਕਿੰਨਾ ਆ। ਬਾਬਾ ਜੀ ਕਹਿੰਦੇ ਮੈਂ ਇੱਧਰ ਨੂੰ ਆਉਣਾ, ਤੁਸੀਂ ਰਹਿਣ ਦਿਓ। ਸੋ ਇਹ ਬਜ਼ੁਰਗ, ਹੌਸਲਾ ਦੇਖੋ ਬਜ਼ੁਰਗਾਂ ਦਾ ਤੁਸੀਂ ਕਿ ਇਸ ਵੇਲੇ ਪਿੰਡ ਦੇ ਵਿੱਚ ਪਾਣੀ ਆਇਆ ਹੋਇਆ, ਬਜ਼ੁਰਗ ਕੋਠੇ ਦੇ ਉੱਤੇ ਆਪਦਾ ਰਿਹਾਇਸ਼ ਕੀਤੀ ਹੋਈ ਹੈ ਇਹਨਾਂ ਨੇ। ਔਰ ਬਾਪੂ ਦਾ ਕਹਿਣਾ ਕਿ ਤੁਸੀਂ ਇੱਥੇ ਖੜੋ, ਮੈਂ ਇੱਧਰ ਨੂੰ ਪਾਸੇ ਆਉਣਾ, ਮੈਂ ਆ ਕੇ ਤੁਹਾਡੇ ਨਾਲ ਗੱਲ ਕਰਦਾ ਹਾਂ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ ਔਰ ਪਤਾ ਨਹੀਂ ਹੈਗਾ ਵੀ ਇਸ ਇਲਾਕੇ ਵਿੱਚ ਪਾਣੀ ਕਿੰਨਾ ਕੁ ਹੋਵੇਗਾ। ਔਰ ਬਾਬਾ ਜੀ ਦਾ ਕਹਿਣਾ ਕਿ ਪਾਣੀ ਜ਼ਿਆਦਾ ਹੈ, ਇਸ ਕਰਕੇ ਤੁਸੀਂ ਇਸ ਜਗ੍ਹਾ ਤੇ ਰੁਕੋ। ਬਾਬਾ ਜੀ ਆ ਗਏ ਨੇ। ਬਾਬਾ ਜੀ ਧਿਆਨ ਨਾਲ ਆਇਓ ਤੁਸੀਂ, ਹੌਲੀ ਆਇਓ ਧਿਆਨ ਨਾਲ।
ਲੈ ਬਜ਼ੁਰਗ ਆ ਗਏ ਨੇ ਇੱਥੇ। ਆ ਸਾਨੂੰ ਰਾਹ ਦਾ ਨਹੀਂ ਪਤਾ ਹੈਗਾ, ਇਸ ਕਰਕੇ ਅੰਦਰ ਨਹੀਂ ਆਏ। ਆ ਯਾਰ ਫੋਨ ਮੇਰਾ ਫੜ ਲਿਓ, ਇੱਧਰ ਹੀ ਫੜਾ ਦਿਓ, ਕੋਈ ਨਹੀਂ ਭਰਾ।
ਅੰਦਰ ਨਹੀਂ ਜਾਣਾ।
ਆ ਜੋ ਆ ਗਿਆ, ਆ ਗਿਆ, ਮੈਂ ਇੱਧਰ ਨੂੰ ਹੀ ਆਉਣਾ ਤੁਹਾਡੇ ਕੋਲ ਹੀ। ਇਹ ਵੀ ਫੜ ਲਿਓ ਮੇਰੇ ਸਮਾਨ। ਕੋਸ਼ਿਸ਼ ਕਰਦੇ ਅੰਦਰ ਜਾ ਕੇ। ਤੋ ਕਰਨ ਧਿਆਨ ਦੇ ਨਾਲ ਆਇਓ ਬਾਪੂ ਜੀ, ਅੰਦਰਲੇ ਪਾਸੇ ਕੋਈ ਉਹ ਤਾਂ ਨਹੀਂ ਹੈਗਾ ਜਾਂ?
ਨਹੀਂ ਨਹੀਂ, ਅੰਦਰ ਪੌੜੀ ਹੈਗੀ ਆ, ਅੰਦਰ ਨਹੀਂ ਕੋਈ ਜੀ।
ਸੋ ਅੰਦਰਲੇ ਪਾਸੇ ਤੁਸੀਂ ਪਾਣੀ ਦੇਖੋ ਕਿ ਪਾਣੀ ਕਿੰਨਾ ਜ਼ਿਆਦਾ ਹੈ ਔਰ ਇਹਦੇ ਕਾਰਨ ਪਰੇਸ਼ਾਨੀਆਂ ਵੀ ਜਿਹੜੀਆਂ ਨੇ ਲੋਕਾਂ ਨੂੰ ਆਉਂਦੀਆਂ ਨੇ। ਔਰ ਅਸੀਂ ਤੁਹਾਨੂੰ ਅੰਦਰੋਂ ਘਰ ਨੇ ਜਿਹੜੇ ਲੋਕਾਂ ਦੇ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਅੰਦਰਲੇ ਪਾਸੇ ਕਿੰਨੀ ਮੁਸ਼ਕਲ ਜਿਹੜੀ ਲੋਕਾਂ ਨੂੰ ਆ ਰਹੀ ਹੈ ਅੰਦਰਲੇ ਪਾਸੇ ਜੋ ਰਹਿ ਰਹੇ ਨੇ। ਔਰ ਇਹ ਪਾਣੀ ਹੈ ਜਿਹੜਾ ਇੱਧਰਲੇ ਪਾਸਿਓਂ ਘਰਾਂ ਦੇ ਵਿੱਚ ਜੋ ਵੜਿਆ। ਤਾਂ ਬਾਪੂ ਜੀ ਕਿੰਨੇ ਦਿਨਾਂ ਤੋਂ ਉਰੇ ਹੋ? ਕਿੰਨੇ ਦਿਨ ਤੋਂ ਉਰੇ ਫਸੇ ਹੋਏ ਹੋ?
5 ਦਿਨ ਹੋ ਗਏ।
5 ਦਿਨ।
5 ਦਿਨ ਹੋਏ।
ਤੇ ਇੱਥੇ ਕੋਈ ਆਇਆ ਤੁਹਾਨੂੰ ਸਹਾਇਤਾ ਕਰਨ ਲਈ ਕੋਈ?
ਕੋਈ ਆ ਬਾਹਰੋਂ ਆਏ ਨੇ, ਹੋਰ ਨੀ,
ਇਸ ਜਥੇਬੰਦੀਆਂ ਆਈਆਂ ਕਿ ਪ੍ਰਸ਼ਾਸਨ ਆਇਆ?
ਹਾਂ ਹਾਂ।
ਪ੍ਰਸ਼ਾਸਨ ਵੀ ਆਇਆ?
ਹਾਂ, ਪ੍ਰਸ਼ਾਸਨ ਨਹੀਂ ਕੋਈ ਆਇਆ, ਬਾਹਰੋਂ ਆਏ ਲੰਗਰ ਵਾਲੇ।
ਅੱਛਾ, ਲੰਗਰ ਵਗੈਰਾ ਦੇਣ ਆਏ ਹੈ।
ਹਾਂ, ਹਾਂ,
ਸੋ ਕਰਨ ਧਿਆਨ
ਕੋਈ ਨਹੀਂ।
ਬਾਪੂ ਜੀ, ਅੰਦਰ ਤਾਂ ਪਾਣੀ ਮੈਂ ਕਹਿੰਦਾ ਬਹੁਤ ਜ਼ਿਆਦਾ ਆ ਇੱਧਰਲੇ ਪਾਸੇ ਤਾਂ।
ਹਾਂ, ਇੰਨਾ ਇੰਨਾ।
ਇੰਨਾ ਇੰਨਾ ਪਾਣੀ ਹੈ, 4-4 ਫੁੱਟ ਦਾ, ਮੱਕੜੀਆਂ ਤੁਰੀਆਂ ਫਿਰਦੀਆਂ ਨੇ ਵੱਡੀਆਂ ਵੱਡੀਆਂ।
ਹਾਂ, ਆਹੋ।
ਇਹ ਅੰਦਰਲੇ ਪਾਸੇ ਜਾਨਵਰ ਜੂਨਵਰ ਦਾ ਬੜਾ ਖਤਰਾ ਵਾ ਇੱਧਰਲੇ ਪਾਸੇ ਤਾਂ।
ਨਹੀਂ ਨਹੀਂ, ਆ ਬੂਹਾ ਮਾਰ ਕੇ ਰੱਖਿਆ।
ਅੱਛਾ,
ਹਾਂ ਵੀ ਕੁੱਤੀਆਂ ਨਹੀਂ ਨਾ।
ਸੋ ਤੁਹਾਨੂੰ ਅੰਦਰੋਂ ਦਿਖਾਉਂਦੇ ਆ। ਕਰਨ ਲਾਈਟ ਲਾਉਣ ਦੀ ਕੋਸ਼ਿਸ਼ ਕਰੋ ਜੇ ਤੁਹਾਨੂੰ ਲਾਈਟ ਹੋ ਜਾਵੇ ਵੀ ਅੰਦਰਲੇ ਪਾਸੇ। ਫੋਨ ਦੇ ਦਿਓ ਤੁਸੀਂ। ਸੋ ਅੰਦਰੋਂ ਦਿਖਾਉਂਦੇ ਆ। ਆਹ ਦੇਖੋ ਕਿ ਅੰਦਰ ਪਾਣੀ ਦੇ ਅੰਦਰਲੇ ਪਾਸੇ ਘਰ ਦੇ ਅੰਦਰ ਪਾਣੀ ਹੈ ਔਰ ਲੋਕ ਇੰਨੇ ਪਰੇਸ਼ਾਨ ਨੇ ਇੱਥੇ। ਬਾਪੂ ਜੀ, ਪਰੇਸ਼ਾਨੀ ਨਹੀਂ ਆਉਂਦੀ ਕੋਈ?
ਹੋ ਰਹੀ ਆ, ਬਹੁਤ ਪਰੇਸ਼ਾਨੀ ਆ। ਬਾਹਰ ਹੀ ਰਹਿ ਰਹੇ ਆ, ਕੁਰਸੀਆਂ 'ਤੇ ਬਹਿ ਕੇ ਰਾਤ ਕੱਟ ਰਹੇ ਆ।
ਉੱਪਰ ਮੰਜੇ ਵੀ ਨਹੀਂ ਡਾਏ ਹੋਏ,
ਉੱਪਰ ਮੰਜਾ ਨਹੀਂ ਡੱਠ ਰਿਹਾ।
ਕੁਰਸੀ ਤੇ ਸੋ ਰਹੇ ਹੋ ਤੁਸੀਂ?
ਹਾਂ।
ਤਾਂ ਆਪਰੇਸ਼ਨ ਵੀ ਕਰਾਇਆ ਹੋਇਆ ਬਾਪੂ ਜੀ, ਫਿਰ ਇਹਦੇ ਕਰਕੇ ਤਾਂ ਤੁਹਾਨੂੰ ਬਾਹਲੀ ਮੁਸ਼ਕਲ ਆਉਂਦੀ ਹੋਣੀ।
ਹਾਂਜੀ ਹਾਂ, ਹਾਂਜੀ। ਹਾਂਜੀ, ਆਉਣ ਜਾਣ ਦੀ ਮੁਸ਼ਕਲ ਆ ਰਹੀ।
ਹਾਂ, ਸੋ ਆਹ ਦੇਖੋ।
ਹੂੰ। ਆ ਭੜੋਲਾ ਵੀ ਭਿੱਜ ਗਿਆ।
ਅੱਛਾ, ਇਹਦੇ ਵਿੱਚ ਅਨਾਜ ਰੱਖਿਆ ਸੀ।
ਹਾਂਜੀ, ਆਹ ਵੇਖ ਪੇਟੀ ਵੀ ਹੈ।
ਓ ਹੋ ਹੋ ਹੋ,
ਸਮਾਨ ਨਹੀਂ ਚੱਕਿਆ ਗਿਆ।
ਬਾਪੂ ਇਹ ਤਾਂ ਬਹੁਤ
ਆਹ ਵੇਖੋ, ਕਣਕ ਵੀ ਵਿੱਚ ਹੀ ਹੈ।
ਇਹ ਹੈਗਾ ਤਾਂ ਬੱਚਾ ਅਨਾਜ।
ਹਾਂ, ਆਹ ਵੇਖੋ।
ਨਾ ਨਾ, ਖੋਲਿਓ ਨਾ, ਖੋਲਿਓ, ਰਹਿਣ ਤੋਂ, ਰਹਿਣ ਤੋਂ। ਹੁਣ ਟਾਇਟ ਹੋਇਆ ਔਰ ਅੰਦਰ ਪਾਣੀ ਚਲੇ ਜਾਊ।
ਹਾਂ, ਕਣਕ। ਖਰਾਬ।
ਹੂੰ।
ਆ ਇੱਧਰ ਮਾਰੋ।
ਹਾਂ, ਇੱਧਰ ਵੀ ਆਉਣੇ ਬਾਪੂ ਜੀ।
ਗੱਡੀਆਂ ਹਟੀਆਂ ਵੇਖੋ।
ਤੋ ਆਹ ਦੇਖ ਲਓ, ਸਾਈਕਲ ਸੁਕਲ ਸਾਰਾ ਕੁਝ ਖਰਾਬ ਹੋਇਆ ਪਿਆ। ਅੱਛਾ, ਫਰਨੀਚਰ ਕਿੱਥੇ ਗਿਆ ਜਿਹੜਾ ਬੈੱਡ ਬੁੱਡ ਸੀ ਮਾੜੇ ਮੋਟੇ?
ਉੱਤੇ ਆ।
ਉੱਪਰਲੇ ਪਾਸੇ ਨੇ,
ਹਾਂ, ਆਜੋ ਉੱਪਰ, ਇੱਧਰ ਪਏ, ਇੱਧਰ ਹੈਗੇ ਆ ਬੈੱਡ।
ਇੱਧਰਲੇ ਪਾਸੇ ਦਿਖਾਓ।
ਆਹ ਸਮਾਨ ਤਾਂ ਰੱਖਿਆ।
ਹਾਂ, ਬੈੱਡ ਵਗੈਰਾ ਬਾਪੂ ਜੀ ਉਹਨਾਂ ਨੇ ਉੱਪਰ ਰੱਖੇ ਹੋਏ ਨੇ ਇਸ ਵੇਲੇ। ਆਹ ਦੇਖੋ ਕੀ ਹਾਲਾਤ ਕੀ ਨੇ ਇਸ ਵੇਲੇ ਜਿਹੜੇ ਲੋਕ ਇੱਥੇ ਡੇਰਾ ਬਾਬਾ ਨਾਨਕ ਦੇ ਵਿੱਚ, ਬਹਿਲੋਲਪੁਰ ਪਿੰਡ ਵਾ ਇਹ, ਇਸ ਪਿੰਡ ਦੇ ਵਿੱਚ ਰਹਿ ਰਹੇ ਨੇ ਲੋਕ ਇਹ।
ਆਹ ਹਾਂ,
ਇਹ ਬਾਪੂ ਜੀ, ਪਾਣੀ ਜਿੱਦਣ ਚੜਿਆ ਵਾ ਉਦੋਂ ਤੁਸੀਂ ਬਾਹਰ ਕਿਉਂ ਨਹੀਂ ਗਏ?
ਮਤਲਬ ਸਾਨੂੰ ਪਤਾ ਨਹੀਂ ਲੱਗਾ, ਜਲਦੀ ਜਲਦੀ ਪਾਣੀ ਆ ਗਿਆ।
ਕਿੰਨੇ ਵਜੇ ਪਹੁੰਚਿਆ ਪਾਣੀ ਇਹ?
ਰਾਤ ਆਇਆ।
ਰਾਤ ਨੂੰ ਚੜਿਆ ਵਾ।
ਹਾਂ।
ਅੱਛਾ, ਤਾਂ ਹੀ ਤੁਹਾਨੂੰ ਪਏ ਰਹਿ ਕੇ ਤੁਹਾਨੂੰ ਪਤਾ ਨਹੀਂ ਲੱਗਿਆ।
ਹਾਂ,
ਤੇ ਪਾਣੀ ਦਾ ਜਦੋਂ ਪਤਾ ਲੱਗਿਆ ਫਿਰ ਤੁਸੀਂ ਬਾਹਰ ਨਿਕਲੇ ਨਹੀਂ ਭੱਜੇ?
ਫਿਰ ਬਾਹਰ ਕੱਢੇ ਆ ਬੱਚੇ, ਇੰਨੇ ਇੰਨੇ ਪਾਣੀ 'ਚ ਕੱਢੇ ਆ।
ਅੱਛਾ, ਰੈਸਕਿਊ ਕੀਤਾ ਗਿਆ ਤੁਹਾਨੂੰ ਬਾਅਦ 'ਚ।
ਹੂੰ। ਹਾਂ ਹਾਂ।
ਤੇ ਫਿਰ ਤੁਸੀਂ ਉਹ ਫਿਰ ਬਾਹਰਲੇ ਪਾਸੇ ਕਿਉਂ ਨਹੀਂ ਗਏ, ਇੱਧਰ ਹੀ ਕਾਹਤੋਂ ਰਹੀ ਜਾਂਦੇ ਹੋ?
ਅਸੀਂ ਫਿਰ ਦੋ ਤਿੰਨ ਜਣੇ, ਸਮਾਨ ਭਿੱਜਣ ਦਾ ਖਤਰਾ ਅਤੇ ਉੱਤੇ ਲੀੜਾ ਕੱਪੜਾ ਥੋੜ੍ਹਾ ਬਹੁਤਾ ਚੜ੍ਹਿਆ ਅਤੇ ਉਹਦੀ ਰਾਖੀ ਕਰਕੇ ਅਸੀਂ ਇੱਥੇ ਬਹਿ ਰਹੇ ਹਾਂ ਉੱਪਰ।
ਤਾਂ ਕਿ ਚੋਰੀ ਚੋਰੀ ਨਾ ਹੋ ਜਾਵੇ।
ਅਤੇ ਹਾਂਜੀ,
ਚੋਰੀ ਦਾ ਖਤਰਾ ਵੀ ਉਰੇ, ਚੋਰੀ ਦਾ ਖਤਰਾ ਹੈਗਾ ਉਰੇ, ਚੋਰੀ ਚੋਰੀ ਦਾ।
ਅਤੇ ਚੋਰੀ ਚਾਰੀ ਦਾ ਤਾਂ ਚਲੋ ਇੱਥੇ ਨਹੀਂ ਖਤਰਾ, ਕੋਈ ਗੱਲਬਾਤ ਨਹੀਂ।
ਹਾਂ, ਚਲੋ ਉੱਪਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਮਾੜਾ ਜਿਹਾ ਉੱਪਰਲੇ ਹਾਲਾਤ ਕੀ ਨੇ, ਕੀ ਘਰਾਂ ਦੇ ਵਿੱਚ ਪਾਣੀ ਜਿਹੜਾ ਵੜਿਆ ਉਸ ਤੋਂ ਬਾਅਦ।
ਉੱਪਰ ਵੇ
ਅੱਛਾ, ਇਹ ਰਾਸ਼ਨ ਦੇ ਕੇ ਗਿਆ ਮਾੜਾ ਮੋਟਾ ਲੋਕ?
ਆਹ ਦੇਖ ਗਏ।
ਇਹ ਕੀ ਕੀ ਇਹ ਆਟਾ ਵਾ? ਆਇਓ ਦਿਖਾਉਂਦੇ ਆ ਉੱਪਰ ਆ ਕੇ।
ਹਾਂ,
ਤੁਸੀਂ ਚਲੋ ਉੱਪਰ ਆ ਜਾਓ ਤੁਸੀਂ ਬਾਪੂ ਜੀ, ਕੋਈ ਨਹੀਂ, ਆ ਜਾਓ, ਆ ਜਾਓ, ਆਰਾਮ ਨਾਲ, ਧਿਆਨ ਨਾਲ ਆ ਜਾਓ ਵੀਰੇ, ਤੁਸੀਂ ਵੀ ਆ ਜਾਓ।
ਆ ਨਾ ਤੁਸੀਂ ਕਰੋ। ਆਹ ਦੇਖੋ, ਆਹ
ਇਹ ਨਾਲ ਆਟਾ ਵਾ, ਹੋਰ ਸਰਫ ਹੈ, ਸ਼ੈਂਪੂ ਨੇ, ਬਿਸਕਟ ਨੇ, ਆ ਸਮਾਨ ਵਿੱਚ ਕੀੜੀਆਂ ਚੜੀਆਂ ਹੋਈਆਂ ਨੇ ਇਹਦੇ ਵਿੱਚ, ਆ ਵਿੱਚ ਨਾਲ ਮੈਡੀਕਲ ਜਿਹੜੀਆਂ ਸਹੂਲਤ ਵਾ, ਨਾਲ ਪੱਟੀ ਹੈ ਔਰ ਕਾਫੀ ਕੁਛ ਹੈਗਾ ਵਿੱਚ ਜਿਹੜਾ ਲੋਕ ਯੂਜ਼ ਕਰ ਸਕਦੇ ਆ। ਔਰ ਇਹ ਦਵਾਈਆਂ ਨੇ ਔਰ ਇਹ ਅਨਾਜ ਆ ਵਿੱਚ ਨਾਲ ਇਹਦੇ। ਸੋ ਇਹ ਤੁਸੀਂ ਪਹਿਲਾਂ ਹੀ ਇਕੱਠਾ ਕਰ ਲਿਆ ਫਿਰ ਹੈ?
ਨਹੀਂ, ਹੁਣ ਅੱਜ ਹੀ ਕੀਤਾ, ਅੱਜ ਹੀ ਆਇਆ ਇਹ ਅੱਜ ਆਇਆ।
ਇਹ ਆਈਡੀ ਕਾਰਡ ਨੇ ਤੁਹਾਡੇ? ਅੱਛਾ, ਅੱਜ ਆਇਆ ਇਹ, ਪਹਿਲਾਂ ਨਹੀਂ ਇਹ ਦੇ ਕੇ ਗਏ?
ਹਾਂਜੀ, ਨਾ ਪਹਿਲਾਂ ਕੋਈ ਚੀਜ਼ ਨਹੀਂ ਹੈਗੀ।
ਫਿਰ ਇੰਨੇ 3-4 ਦਿਨ ਫਿਰ ਖਾਧਾ ਕੀ ਫਿਰ?
ਉਹ ਆਪਣੇ ਕੋਲ ਹੈਗਾ ਥੋੜ੍ਹਾ ਬਹੁਤਾ, ਉਹ ਖਾਂਦੇ ਰਹੇ ਚੌਲ ਚਾਲ ਬਣਾ ਕੇ।
ਚੌਲ ਬਣਾਏ ਫਿਰ ਹੈਂ।
ਹਾਂ,
ਤੇ ਹੁਣ ਕੀ ਸੋਚਦੇ ਕੀ ਪਏ ਹੋ ਵੀ ਇੱਥੋਂ ਨਿਕਲਣ ਦੀ ਸੋਚ ਰਹੇ ਹੋ ਕਿ ਇੱਥੇ ਰਹਿਣਾ ਹੀ ਹੈ ਰਹਿਣਾ?
ਨਹੀਂ ਨਹੀਂ, ਅਸੀਂ ਆਪਾਂ ਇੱਥੇ ਹੀ ਰਹਿਣਾ, ਨਿਕਲਣਾ ਨਹੀਂ। ਅਸੀਂ ਇੰਨੇ
ਪਿਛਲੀ ਵਾਰੀ ਪਾਣੀ ਕਿੰਨੇ ਦਿਨਾਂ ਦੇ ਵਿੱਚ ਉਹ ਹੋ ਗਿਆ ਸੀ, ਘਟ ਗਿਆ ਸੀ? ਇੱਧਰੋਂ ਦਿਖਾਓ ਫਿਰ।
ਪਿਛਲੇ ਪਾਣੀ 8-10 ਦਿਨ 'ਚ ਉਹ ਘਟਿਆ ਸੀ, ਜਿਹੜਾ ਉਦੋਂ ਪਹਿਲਾਂ ਹੜ੍ਹ ਆਇਆ ਸੀ 88।
ਹਾਂ, ਤੇ ਹੁਣ ਕਿੰਨੇ ਦਿਨ ਹੋ ਗਏ ਨੇ ਹੁਣ?
ਹਾਂ, ਹੁਣ 5-6 ਦਿਨ ਹੁਣ ਹੋ ਗਏ ਆ।
ਤੇ ਪਾਣੀ ਦਾ ਘਟਣ ਦਾ ਨਾਂ ਨਹੀਂ ਲੈ ਰਿਹਾ।
ਹਾਂ, ਬਿਲਕੁਲ ਨਹੀਂ ਘਟ ਰਿਹਾ। ਹਾਂ, ਅਤੇ
ਤੇ ਫਿਰ ਇੱਥੇ ਨਹਾਉਣਾ ਨੂਣਾ ਵੀ ਇੱਥੇ ਹੀ?
ਹਾਂ, ਨਹਾਈਦਾ ਵੀ ਇੱਥੇ ਪਾਣੀ ਨਹੀਂ।
ਪਾਣੀ ਤਾਂ ਆਉਣਾ ਨਹੀਂ ਪਿਆ ਬਾਪੂ, ਪਾਣੀ ਤਾਂ ਆਉ ਨਹੀਂ ਰਿਹਾ।
ਹਾਂਜੀ, ਪਾਣੀ ਤੇ ਬਾਹਰੋਂ ਆ ਰਿਹਾ। ਆਹ ਬੋਲਾਂ।
ਅੱਛਾ, ਬੋਤਲਾਂ ਨੇ ਪਾਣੀ ਵਾਲੀਆਂ ਹੈ।
ਹਾਂ,
ਊਂ ਠੀਕ ਆ, ਚੜ੍ਹਦੀ ਕਲਾ ਚ ਉਰੇ?
ਹਾਂਜੀ ਹਾਂਜੀ, ਹੋਰ ਠੀਕ ਠਾਕ ਆ।
ਵਧੀਆ ਪੂਰੇ?
ਹਾਂ।
ਤੇ ਦੇਖੋ, ਬਾਪੂ ਦਾ ਆਪਰੇਸ਼ਨ ਹੋਇਆ, ਬਾਪੂ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਨੇ ਪੂਰੇ ਹੈ। ਬਾਪੂ, ਫਿਰ ਇਹ ਪਰੇਸ਼ਾਨੀ ਨਹੀਂ ਆ ਰਹੀ ਹੈਗੀ ਅੱਖਾਂ ਤੋਂ?
ਉਹ ਨਹੀਂ, ਮਾੜੀ ਮੋਟੀ ਆ ਰਹੀ ਆ, ਉਹ ਦਾਰੂ ਪਾਈ ਜਾਂਦੇ।
ਅੱਛਾ, ਉਹ ਦਵਾਈ ਪਾਉਂਦੇ ਹੋ?
ਹਾਂ, ਪੰਜ ਦਾਰੂ ਆ। ਉਹ ਫਿਰ ਦੋ ਹਾਂ, ਨਹੀਂ, ਦੋ ਦੋ ਟਾਈਮ ਪਾਈ ਜਾਈਦੇ ਹਰ ਵਾਰੀ।
ਟਾਈਮ ਪਾਉਂਦੇ ਹੋ? ਇਹ ਦੇਖੋ, ਸਾਡੇ ਬਜ਼ੁਰਗਾਂ ਦੀ ਇਹ ਖਾਸੀਅਤ ਆ ਕਿ ਚੜ੍ਹਦੀ ਕਲਾ 'ਚ ਰਹਿੰਦੇ, ਚਾਹੇ ਕੁਛ ਹੋ ਜਾਵੇ। ਸੋ ਹੁਣ ਇਹ ਹਾਲਾਤ ਤੁਸੀਂ ਘਰ ਦੇ ਦੇਖੇ ਨੇ ਵੀ ਘਰਾਂ ਦੇ ਵਿੱਚ ਕੀ ਹਾਲਾਤ ਨੇ ਇਸ ਵੇਲੇ, ਔਰ ਬਿਲਕੁਲ ਅਸੀਂ ਤੁਹਾਨੂੰ ਰਾਸ਼ਨ ਵੀ ਦਿਖਾਤਾ ਆ ਵੀ ਜਿਹੜਾ ਰਾਸ਼ਨ ਰੱਖਿਆ, ਪਰ ਹਾਲਾਂਕਿ ਇਹ ਦਵਾਈਆਂ ਨੇ ਬਾਪੂ?
ਹਾਂ, ਦਾਰੂ ਆ ਅੱਖ ਦੇ।
ਹਾਂ।
ਬਟਾਲੇ ਬਣਾਈ।
ਅੱਖਾਂ 'ਚ ਪਾਉਣ ਨੂੰ। ਇਹ ਕੰਮ ਕਰਦੇ ਪਏ?
ਇਹ ਕਿਲ ਨੰਗੇ ਕੰਮ ਕਰਦੇ ਆ।
ਕੰਮ ਕਰਦੇ ਕਰਦੇ ਹੋ ਗਏ।
ਕੱਲ ਦਾ ਵੱਜ ਗਿਆ।
ਕੱਲ ਦਾ ਵੱਜਿਆ?
ਆ ਦਰਦ ਬਹੁਤ।
ਤੁਸੀਂ ਪੱਟੀ ਕਿਉਂ ਨਹੀਂ ਕੀਤੀ ਉਰੇ?
ਹੈ ਨਹੀਂ ਆ।
ਆਹ ਵਿੱਚ ਪਈ ਹੈ ਪੱਟੀ ਉਹਦੇ।
ਉਹ ਨਹੀਂ, ਉਹ ਵੱਧੀ ਆ ਦੂਜਾ ਨਾ, ਇਹ ਕਿੱਲ ਵੱਜ ਗਿਆ। ਇਹ ਮਤਲਬ ਦੂਜਾ ਕਿੱਲ ਜਿਹੜੀ ਇਹ ਚਾਰ ਬੱਧਾ ਲੂਣ ਤੇ ਗੰਢਾ, ਤੇ ਇਹਦੇ ਨਾਲ ਫਿਰ ਵਿਛ ਨਿਕਲ ਜਾਂਦੀ ਆ। ਤੇ ਉਹਦਾ ਨਹੀਂ ਫਿਰ ਗੱਲ ਬਣਦੀ।
ਠੀਕ ਹੈ।
ਹਾਂ।
ਤੇ ਤੁਸੀਂ ਇਧਰ, ਉਹ ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਉਹ ਵੀਰੇ ਕੋਈ ਗੱਲ ਨਹੀਂ, ਉਹ ਨਹੀਂ ਨਹੀਂ, ਉਹ ਕੋਈ ਨਹੀਂ, ਕੋਈ ਨਹੀਂ, ਧੰਨਵਾਦ ਯਾਰ, ਕਰ ਲੈਣਾ ਸੀ ਆਪੇ, ਕੋਈ ਨਹੀਂ, thank you.
ਉਹ ਰਹਿਣ ਦੇ।
ਸੋ ਅੱਜ ਦਿਖਾਉਣੇ ਅਸੀਂ ਅੱਗੇ। ਨਹੀਂ ਨਹੀਂ, ਬਸ ਚਾਹ, ਬਸ ਵੀਰੇ ਚਾਹ, ਧੰਨਵਾਦ। ਨਹੀਂ ਨਹੀਂ ਨਹੀਂ, ਧੰਨਵਾਦ। ਇਹ ਸਾਰੇ ਪਾਸੇ ਇਹ ਚੱਲ ਰਿਹਾ ਵਾ, ਤੁਸੀਂ ਖਬਰਾਂ ਵੀ ਦੇਖੀਆਂ ਹੋਣੀਆਂ ਨੇ ਕਿ ਕਵਰ ਕਰਨ ਜਾਂਦਾ ਕੋਈ ਪੱਤਰਕਾਰ, ਪਹਿਲਾਂ ਚਾਹ ਪੁੱਛਦੇ ਨੇ। ਹੁਣ ਵੀ ਬਾਈ ਹੁਣੀ ਚਾਹ ਪੁੱਛਦੇ ਪਏ ਨੇ ਵੀ ਚਾਹ ਪੀਓ। ਤੇ ਤੁਸੀਂ ਦੇਖੋ ਵੀ ਦਿਲ ਕਿੰਨੇ ਖੁੱਲੇ ਆ ਪੰਜਾਬੀਆਂ ਦੇ। ਸੋ ਤੁਹਾਨੂੰ ਮੈਂ ਦੱਸ ਕੇ ਜਾਊਂਗਾ, ਇਧਰੋਂ ਪੱਟੀ ਹੈਗੀ ਇਹਦੇ ਵਿੱਚ ਕਰ ਲਿਓ, ਠੀਕ ਹੈ? ਮੈਂ ਤੁਹਾਨੂੰ ਦੱਸ ਕੇ ਜਾਂਦਾ ਬਾਅਦ ਜਾਂਦਾ ਹੋਇਆ ਤੁਹਾਨੂੰ। ਸੋ ਇਹ ਤੁਹਾਨੂੰ ਇਧਰੋਂ ਇੱਕ ਵਾਰੀ ਦੁਬਾਰਾ ਤਸਵੀਰ ਦਿਖਾ ਦਿੰਦਾ ਦੂਰੋਂ ਵੀ ਕੀ ਇਸ ਵੇਲੇ ਹਾਲਾਤ ਨੇ। ਇਹ ਇਧਰਲੇ ਪਾਸੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਪਰਲੇ ਪਾਸੇ ਜਿਹੜਾ ਦੂਜੇ ਪਿੰਡ ਨੇ ਦੂਰ ਨੇ। ਇਹ ਪਿੰਡਾਂ ਦੇ ਵਿੱਚ ਪਾਣੀ ਇਸ ਵੇਲੇ ਪਿਆ ਹੋਇਆ ਔਰ ਲੋਕ ਘਰਾਂ ਦੇ ਵਿੱਚ ਛੱਤਾਂ ਦੇ ਉੱਤੇ ਰਹਿ ਰਹੇ ਨੇ, ਬਜ਼ੁਰਗ ਵੀ ਰਹਿ ਰਹੇ ਨੇ। ਔਰ ਦੇਖ ਲਓ ਕਿ ਮੈਨੂੰ ਰਾਸਤਾ ਨਹੀਂ ਪਤਾ ਸੀ, ਬਾਪੂ ਜੀ ਮੈਨੂੰ ਬਾਹਰ ਤੱਕ ਲੈਣ ਆਏ, ਕਹਿੰਦੇ ਵੀ ਮੈਂ ਤੁਹਾਨੂੰ ਅੰਦਰ ਲੈ ਕੇ ਚੱਲਦਾ ਆ, ਅੰਦਰ ਜਾ ਕੇ ਦਿਖਾਉਣਾ ਵੀ ਅੰਦਰਲੇ ਹਾਲਾਤ ਕੀ ਨੇ। ਸੋ ਬਹੁਤ ਮਾੜੇ ਹਾਲਾਤ ਨੇ ਇਸ ਵੇਲੇ ਔਰ ਉਮੀਦ ਜਤਾਈ ਜਾ ਰਹੀ ਹੈ ਲੋਕਾਂ ਦੇ ਵੱਲੋਂ ਕਿ ਪਾਣੀ ਜਲਦੀ ਘਟੂਗਾ ਤੇ ਦੁਬਾਰਾ ਤੋਂ ਜਿਹੜੀ ਉਹਨਾਂ ਦੀ ਜ਼ਿੰਦਗੀ ਹੈ ਉਹ ਸਥਿਰ ਹੋਵੇਗੀ। ਸੋ ਵਧੇਰੀ ਅਪਡੇਟਸ ਹੀ ਜੁੜੇ ਰਹੋ Mitti ਦੇ ਨਾਲ।